ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV punjab ਤੇ ਮੈਂ ਹਾਂ ਮਨਦੀਪ ਸਿੰਘ ਬਲੋਪਰ। ਤੇ ਰੋਜ਼ਾਨਾ ਦੀ ਤਰ੍ਹਾਂ ਮੇਰੇ ਨਾਲ ਜੁੜ ਚੁੱਕੇ ਨੇ ਭਾਈ ਹਰਸਿਮਰਤ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ, ਜਿਹੜੇ ਪੰਜਾਬ ਦੀ ਸਿਆਸਤ ਨੂੰ ਬਾਖੂਬੀ ਤਰ੍ਹਾਂ ਸਮਝਦੇ ਨੇ। ਤੇ ਭਾਈ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ।
ਭਾਈ ਸਾਹਿਬ, ਜਿਵੇਂ ਪੰਜਾਬ ਦੇ ਵਿੱਚ ਇਸ ਵਕਤ ਜੋ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਜੋ ਸਰਗਰਮੀਆਂ ਤੇਜ਼ ਹੁੰਦੀਆਂ ਜਾ ਰਹੀਆਂ ਨੇ, ਜਿੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਨਾਲ ਜਿਹੜਾ ਗੱਠਜੋੜ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਇੱਕ ਪਾਸੇ ਤਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵੱਲੋਂ ਸੀਟਾਂ ਦੀ ਵੰਡ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਜਿਹੜੇ ਨਵੇਂ ਇੰਚਾਰਜ ਬਣੇ ਨੇ ਕਾਂਗਰਸ ਦੇ ਪੰਜਾਬ ਮਾਮਲਿਆਂ ਦੇ ਦਵਿੰਦਰ ਯਾਦਵ, ਉਹ ਪੰਜਾਬ ਆਏ ਹੋਏ ਨੇ ਤੇ ਕਾਂਗਰਸ ਦੇ ਹਾਈ ਕਮਾਂਡ ਦੇ ਵੱਲੋਂ ਜੋ ਆਰਡਰ ਦਿੱਤੇ ਗਏ ਨੇ ਉਹਨਾਂ ਨੂੰ ਪੰਜਾਬ ਦੇ ਜਿਹੜੇ ਸਾਬਕਾ ਐਮ ਐਲ ਏ ਨੇ ਜਾਂ ਮੌਜੂਦਾ ਐਮ ਐਲ ਏ ਨੇ, ਬਲਾਕ ਪ੍ਰਧਾਨ ਨੇ, ਉਹਨਾਂ ਦੇ ਨਾਲ ਮੀਟਿੰਗਾਂ ਕਰ ਰਹੇ ਨੇ। ਕਿਤੇ ਨਾ ਕਿਤੇ ਜਿੱਥੇ ਗੱਠਜੋੜ ਨੂੰ ਲੈ ਕੇ ਚਰਚਾ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦਾ ਮਸਲਾ ਵੀ ਬੜਾ ਭਖਿਆ ਹੋਇਆ ਹੈ। ਤੇ ਉੱਥੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦਾ ਅੱਜ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਵੀ ਅਸੀਂ ਪੰਜਾਬ ਦੇ ਵਿੱਚ ਦੋ ਹਜ਼ਾਰ ਚੌਵੀ ਦੀਆਂ ਚੋਣਾਂ 'ਚ ਤੇਰਾਂ ਜ਼ੀਰੋ ਨਾਲ ਅਸੀਂ ਜਿੱਤ ਕੇ ਵੱਡੀ ਲੀਡ ਪ੍ਰਾਪਤ ਕਰ ਰਹੇ ਹਾਂ। ਤੁਸੀਂ ਕਿਵੇਂ ਵੇਖਦੇ ਹੋ, ਇੱਕ ਪਾਸੇ ਤਾਂ ਕਾਂਗਰਸ ਤੇ ਗੱਠਜੋੜ ਨੂੰ ਲੈ ਕੇ ਜੋ ਵਿਵਾਦ ਕਾਂਗਰਸ ਦੇ ਵਿੱਚ ਪਿਆ, ਇੱਕ ਪਾਸੇ ਨਵਜੋਤ ਸਿੰਘ ਸਿੱਧੂ ਵਰਸਸ punjab congress, ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਐਲਾਨ ਕਰ ਦੇਣਾ ਆਪਣੇ ਵੱਲੋਂ ਹੀ ਅਸੀਂ ਤੇਰਾਂ ਜ਼ੀਰੋ ਦੇ ਉੱਤੇ ਜਿੱਤ ਪ੍ਰਾਪਤ ਕਰ ਰਹੇ ਹਾਂ, ਉਹ ਵੀ ਉਸ ਸਮੇਂ ਜਦੋਂ ਦਿੱਲੀ ਦੇ ਵਿੱਚ ਮੀਟਿੰਗ ਚੱਲ ਰਹੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ, ਜੋ ਪਰਸੋਂ ਮੀਟਿੰਗ ਸੀ ਉਸ ਨੂੰ ਲੈ ਕੇ ਉਹ ਉਹਨਾਂ ਦੇ ਵੱਲੋਂ ਕਿਹਾ ਗਿਆ ਸਾਡੀ ਮੀਟਿੰਗ ਸੁਖਾਵੇਂ ਢੰਗ ਦੇ ਵਿੱਚ ਹੋਈ ਹੈ। ਪਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਕਿ ਪੰਜਾਬ ਦੇ ਵਿੱਚ ਜਿਹੜਾ ਗੱਠਜੋੜ ਹੋਵੇਗਾ ਜਾਂ ਫਿਰ ਨਹੀਂ?
ਇਸ ਤੇ ਸਾਥ ਕਿ ਜਿਹੜਾ ਭਗਵੰਤ ਮਾਨ ਜੀ ਨੇ ਬਿਆਨ ਦਿੱਤਾ ਹੈ ਵੀ ਤੇਰਾਂ ਜ਼ੀਰੋ ਨਾਲ ਲੜ ਜਿੱਤਾਂਗੇ, ਇਹ ਤਾਂ ਪਹਿਲਾਂ ਵੀ ਕਾਫੀ ਬਿਆਨ ਦਿੱਤੇ ਨੇ ਨੇ ਕਾਂਗਰਸ ਸਰਕਾਰ ਵੀ ਕਹਿ, ਆਪਣਾ ਕਾਂਗਰਸ ਵੀ ਕਹਿੰਦੀ ਹੈ, ਬੀਜੇਪੀ ਵੀ ਕਹਿ ਰਹੀ ਹੈ, akali dal ਵੀ ਕਹਿ ਰਹੇ ਨੇ।
ਬਿਲਕੁਲ।
ਜਿੱਤਣ ਦੀ ਲੋੜ ਲੜਨ ਤੋਂ ਪਹਿਲਾਂ ਜਾਂ ਜਿਸ ਤਰ੍ਹਾਂ ਦੇ ਰਾਜਨੀਤਿਕ ਬਣੇ ਹਾਲਾਤ ਬਣਦੇ ਨੇ, ਲੋਕਤੰਤਰ ਚੋਣਾਂ ਦਾ ਪ੍ਰਕਰਮ ਚੱਲਦਾ, ਉਹ ਹਰ ਬੰਦਾ ਕਹਿੰਦਾ ਜਿੱਤ ਜੇ ਅਸੀਂ ਜਿੱਤਾਂਗੇ। ਪਰ ਇੱਥੇ ਮੈਂ ਸਮਝਦਾ ਕਿ ਅੱਜ ਕੱਲ੍ਹ ਜੋ ਹਾਲਾਤ ਬਣੇ ਹੋਏ ਨੇ, ਦਿੱਲੀ ਮੀਟਿੰਗਾਂ ਚੱਲ ਰਹੀਆਂ ਨੇ ਜਾਂ ਇੱਥੇ ਪੰਜਾਬ ਦੇ ਵਿੱਚ ਹੀ ਕਾਂਗਰਸ ਦੀ ਚੱਲ ਰਹੀਆਂ ਨੇ, ਉਹਦੇ ਵਿੱਚ ਜਦ ਤੱਕ ਕੇਜਰੀਵਾਲ ਤੇ ਰਾਹੁਲ ਗਾਂਧੀ ਜਾਂ ਖੜਗੇ ਸਾਹਿਬ ਕੋਈ ਸਪਸ਼ਟ ਤੌਰ ਤੇ ਬਿਆਨ ਨਹੀਂ ਦਿੰਦੇ, ਸਪਸ਼ਟ ਤੌਰ ਤੇ ਕੋਈ ਗੱਲ ਨਹੀਂ ਕਰਦੇ, ਫਿਰ ਸਭ ਕਿਆਸ ਰਾਈਆਂ।
ਹੂੰ।
ਜੋ ਕਾਂਗਰਸ ਦੇ ਪ੍ਰਭਾਰੀ ਨੇ ਪੰਜਾਬ ਦੇ ਯਾਦਵ ਸਾਹਿਬ, ਦਵਿੰਦਰ ਯਾਦਵ, ਉਹ ਜਦੋਂ ਆਏ ਸੀ ਦਿੱਲੀ ਤੋਂ, ਉਹਨਾਂ ਨੇ ਸੋਚਿਆ ਸ਼ਾਇਦ ਅਸੀਂ ਬੜਾ ਬੜਾ ਵੱਡਾ ਮਾਰਕਾ ਮਾਰ ਲਵਾਂਗੇ, ਜਾ ਕੇ ਏਕਤਾ ਕਰਾ ਲਵਾਂਗੇ, ਇਹਨਾਂ ਦੀ ਸਾਰੀ ਜਿਹੜੀ ਸਾਰੀ ਸਥਿਤੀ ਹੈ ਪਾਸ ਕਰਕੇ ਅੱਗੇ ਇੱਕ ਮਤਲਬ ਸਿੱਧਾ ਰਸਤਾ ਸਾਫ਼ ਹੋਏਗਾ। ਲੇਕਿਨ ਮੈਂ ਸਮਝਦਾ ਕਿ ਜਦੋਂ ਅੱਜ ਉਹ ਪੰਜਾਬ ਤੋਂ ਜਾ ਰਹੇ ਨੇ, ਚਲੇ ਗਏ ਮੀਟਿੰਗਾਂ ਕਰਕੇ, ਤਾਂ ਉਹ ਇੱਕ ਨਿਰਾਸ਼ ਵਿਅਕਤੀ ਦੇ ਤੌਰ ਤੇ ਹੁਣ ਗਏ ਹੋਣਗੇ।
ਹੂੰ। ਜੀ।
ਮੁੱਦਾ ਕੀ ਹੈ? ਮੁੱਦਾ ਇਹ ਹੈ ਭਾਈ ਸਾਹਿਬ ਕਿ ਇਸ ਲਈ ਜਿਹੜੀ ਰਾਸ਼ਟਰੀ ਪੱਧਰ ਤੇ, ਭਾਰਤ ਪੱਧਰ ਤੇ ਜਿਹੜਾ ਇੱਕ ਸਥਿਤੀ ਬਣਦੀ ਪਈ ਹੈ ਜੀ, ਉਹਦੇ 'ਚ ਇਹ ਹੈ ਕਿ ਜੋ ਰਾਜਨੀਤਿਕ ਤੌਰ ਤੇ ਬੀਜੇਪੀ ਦਾ ਸੋਚ ਹੈ ਜਾਂ ਉਹਨਾਂ ਦੀ ਜੋ ਪਾਰਟੀ ਕੰਮ ਕਰ ਰਹੀ ਹੈ, ਜਿਵੇਂ ਉਹਨਾਂ ਨੇ ਪਿਛਲੇ ਸਮੇਂ 'ਚ ਸਾਰੀ ਬਸਾਤ ਵਿਛਾਈ ਹੈ ਰਾਜਨੀਤੀ ਦੀ, ਔਰ ਜਿਸ 'ਚ ਮੰਦਰ ਦਾ ਮੁੱਦਾ ਆ ਜਾਂਦਾ ਹੈ, ਉਹਦੇ 'ਚ ਇਹ ਹੈ ਕਿ ਉਹ ਬੜੀ ਸੈੱਟ ਪਲੈਨਿੰਗ ਦੇ ਨਾਲ ਚੱਲ ਰਹੇ ਨੇ ਅੱਗੇ।
ਖਾਸ ਤੌਰ ਤੇ ਉੱਤਰੀ ਭਾਰਤ ਦੇ ਵਿੱਚ ਜਿਹੜੀਆਂ ਛੇ ਸੱਤ ਸਟੇਟਾਂ ਜਿੱਥੇ ਉਹਨਾਂ ਦਾ ਆਪਣਾ ਵਰਚਸਵ ਵੱਧ ਹੈ, ਉੱਥੇ ਉਹ ਆਪਣਾ ਪੂਰੀ ਤਰ੍ਹਾਂ ਕੰਮ ਕਰ ਰਹੇ ਨੇ। ਸਾਊਥ ਵੱਖਰਾ ਹੈ, ਨਾਰਥ ਈਸਟ ਵੱਖਰਾ ਹੈ, ਸੈਂਟਰਲ ਭਾਰਤ ਜਿਹੜਾ ਉਹਨਾਂ ਦੇ ਗ੍ਰਿਫਤ ਵਿੱਚ ਹੈ। ਹੁਣ ਆਲ ਇੰਡੀਆ ਅਲਾਇੰਸ ਜਿਹੜਾ ਬਣਿਆ ਜੂਨ ਦੇ ਵਿੱਚ ਬਿਹਾਰ ਦੇ ਚੀਫ ਮਿਨਿਸਟਰ ਦੀ ਯਤਨਾਂ ਨਾਲ, ਹੋਰ ਜਾ ਰਹੇ ਮਹਾਰਾਸ਼ਟਰ ਦੇ ਟੀਐਮਸੀ ਦੇ ਨਾਲ, ਉਹ ਇੱਕ ਬੜਾ ਅੱਛਾ ਉਮੀਦ ਸੀਗੀ ਕਿ ਬੜਾ ਇਹਨਾਂ ਦੇ ਵਿੱਚ ਜਿਹੜੀ ਆਪਸੀ ਏਕਤਾ ਔਰ ਜੋ ਮਸਲੇ ਹੈਗੇ ਨੇ ਹੱਲ ਕਰਕੇ ਇਹ ਕਿਸੇ ਨਾ ਕਿਸੇ ਰੂਪ ਵਿੱਚ ਚੰਗਾ ਪੱਲਾ ਦੇ ਦੇਣਗੇ, ਦੇ ਵੀ ਸਕਦੇ ਨੇ, ਗੱਲ ਨਹੀਂ। ਹੁਣ ਇੱਕ ਪਾਸੇ ਤਾਂ ਵਡੇਰੇ ਹਿੱਤ ਰਾਸ਼ਟਰ ਰਾਸ਼ਟਰ ਦੇ ਹਿੱਤ ਨੇ, ਇੱਕ ਇਹ ਕੀ ਲੋਕਤੰਤਰ ਬਚਾਉਣਾ ਹੈ ਜਿਹਦਾ, ਕਿਉਂਕਿ ਜਦੋਂ ਹਿੰਦੁਸਤਾਨ ਦੇ ਵਿੱਚ ਕੋਈ ਤਬਦੀਲੀ ਹੁੰਦੀ ਹੈ, ਹਲਚਲ ਹੁੰਦੀ ਹੈ ਡੈਮੋਕ੍ਰੇਸੀ ਦੇ ਮਾਮਲੇ ਦੇ ਵਿੱਚ, ਕਨਸਟੀਟਿਊਸ਼ਨ ਦੇ ਮਾਮਲੇ ਦੇ ਵਿੱਚ, ਜਾਂ ਜੋ ਨਾ ਸੋਚ ਦਾ ਮੰਡਲ ਹੈ, ਅਗਰ ਸੋਚ ਦੇ ਵਿੱਚ ਬਦਲ ਹੁੰਦਾ ਹੈ, ਅਗਰ ਮੰਨ ਲਓ ਜਿੱਤ ਜਾਂਦਾ ਹੈ ਬੀਜੇਪੀ ਜਾਂ ਕੇਂਦਰ ਸਰਕਾਰ ਜਿਹੜਾ ਮੋਦੀ ਦਾ, ਹਾਲਾਤ ਕੀ ਬਣਨਗੇ।
ਜੀ। ਹੂੰ ਹੂੰ
ਦੂਸਰਾ, ਅਗਰ ਇਹ ਜਿਹੜੀ ਆਲ ਇੰਡੀਆ ਅਲਾਇੰਸ ਹੈ ਉਹ ਜੇ ਯਤਨ ਕਰ ਰਿਹਾ ਹੈ ਤਾਂ ਉਹਦੇ ਜਿਹੜੀਆਂ ਕੰਟਰਾਡਿਕਸ਼ਨਸ ਨੇ ਇਹਨਾਂ ਦੇ ਅੰਦਰ ਉਹ ਆੜੇ ਆ ਰਹੀਆਂ ਨੇ। ਕੁਝ ਪੰਜ ਛੇ ਰਾਜ ਐਸੇ ਜਿੱਥੇ ਕਾਂਗਰਸ ਪਾਰਟੀ ਹੀ ਰਾਜ ਰਾਜ ਕਰਦੀ ਹੈ, ਉਹਦੇ ਵਿਰੋਧੀ ਵਿਰੋਧੀ ਧਿਰ ਕਾਂਗਰਸ ਹੈ, ਜਿਵੇਂ ਗੁਜਰਾਤ ਹੈ, ਮੱਧ ਪ੍ਰਦੇਸ਼ ਹੈ, ਰਾਜਸਥਾਨ ਹੈ, ਛੱਤੀਸਗੜ੍ਹ ਹੈ, ਯੂਪੀ ਵਗੈਰਾ, ਯੂਪੀ ਤਾਂ ਸਾਰੇ ਹੋਰ ਵੀ ਨੇ। ਲੇਕਿਨ ਮੇਨ ਮੁੱਦਾ ਤਾਂ ਮੇਨ ਜਿਹੜੀ ਲੜਾਈ ਹੈ ਉਹ ਯੂਪੀ ਨੇ ਬਣਾਉਣੀ ਹੈ। ਯੂਪੀ ਅੱਸੀ ਸੀਟਾਂ ਨੇ, ਕਿਹਾ ਜਾਂਦਾ ਕਿ ਜੋ ਯੂਪੀ ਜਿੱਤ ਗਿਆ ਉਹ ਦੇਸ਼ ਦੀ ਸਰਕਾਰ ਬਣਾ ਲੈਂਦਾ ਹੈ।
ਹੂੰ
ਹੁਣ ਇੱਥੇ ਆ ਕੇ ਜੋ ਆਲ ਇੰਡੀਆ ਅਲਾਇੰਸ ਦੇ ਵਿੱਚ ਕੰਟਰਾਡਿਕਸ਼ਨਸ ਨੇ, ਤਾਂ ਇਹ ਜਿਹੜੇ ਸਾਡੇ ਪੰਜਾਬ ਦੇ ਜਿਹੜੇ ਪ੍ਰਭਾਰੀ ਨੇ ਦਵਿੰਦਰ ਯਾਦਵ ਤੇ ਜਿਹੜੇ ਕੇਜਰੀਵਾਲ, ਰਾਹੁਲ ਗਾਂਧੀ, ਖੜਗੇ ਤੇ ਉਹ ਸਾਰੇ ਜੋ ਮੇਨ ਫੈਸਲਾ ਕਰਨ ਵਾਲੇ ਲੋਕ ਨੇ, ਇਹਨਾਂ ਨੂੰ ਇਸ ਪਾਸੇ ਤਾਂ ਪਤਾ ਪਤਾ ਹੈ ਕਿ ਜੇਕਰ ਇਹ ਤੀਹ ਇਕੱਤੀ ਸੀਟਾਂ ਦੇ ਉੱਤੇ ਲੜਾਈ ਨਾ ਬਣੀ, ਵਨ ਟੂ ਵਨ ਫਾਈਟ ਨਾ ਬਣੀ, ਤਾਂ ਇਹ ਜਿਹੜੀ ਕਾਂਗਰਸ ਜਿਹੜੀ ਹੈ ਉਹ ਕਿਸੇ ਨਾ ਕਿਸੇ ਬੀਜੇਪੀ ਜਿਹੜੀ ਕਿਸੇ ਕਿਸੇ ਰੂਪ ਵਿੱਚ ਬਹੁ ਗਿਣਤੀ 'ਚ ਆ ਜਾਏਗੀ।
ਜੀ।
ਆਲ ਇੰਡੀਆ ਅਲਾਇੰਸ ਦਾ ਮਤਲਬ ਹੈ ਕਿ ਬੀਜੇਪੀ ਨੂੰ ਦੋ ਸੌ ਥੱਲੇ ਕੀਤਾ ਜਾਵੇ, ਡੇਢ ਸੌ ਦੋ ਸੌ ਵਿਚਕਾਰ ਕੀਤਾ ਜਾਵੇ। ਉਹਨਾਂ ਦਾ ਮਤਲਬ ਹੈ ਕਿ ਜੇਕਰ ਸਾਊਥ ਕੇਰਲਾ ਵਗੈਰਾ ਤੇ ਹੋਰ ਸਾਰਾ ਨਾਰਥ ਈਸਟ ਪੰਜਾਬ ਹਿੰਦੁਸਤਾਨ ਦੀ ਇਸ ਮੱਧ ਭਾਰਤ ਵਿੱਚੋਂ ਕੁਝ ਸੀਟਾਂ ਲੈ ਜਾਣਗੇ ਤੇ ਤਿੰਨ ਸੌ ਕ੍ਰੋਸ ਤਿੰਨ ਸੌ ਤੱਕ ਪਹੁੰਚ ਵੀ ਸਕਦੇ ਨੇ ਸਾਰੇ ਲਾ ਕੇ, ਠੀਕ ਹੈ ਨਾ ਜੀ।
ਹੂੰ
ਹੁਣ ਇੱਥੇ ਜਿਹੜਾ ਮੁੱਦਾ ਇਹ ਹੈ ਕਿ ਇੱਕ ਪਾਸੇ ਤਾਂ ਰਾਸ਼ਟਰੀ ਹਿੱਤ ਨੇ ਜਿਹੜਾ ਕਿ ਹਰ ਇੱਕ ਦੇ ਹਰ ਇੱਕ ਨੂੰ ਅਫੈਕਟ ਕਰਦੇ ਨੇ, ਜਿਹੜੀ ਸਰਕਾਰਾਂ ਨੇ ਬੀਜੇਪੀ ਦੇ ਸਭ ਤੋਂ ਇਲਾਵਾ ਨਾਨ ਬੀਜੇਪੀ ਸਰਕਾਰੀ, ਭਗਵੰਤ ਮਾਨ ਦੀ ਸਰਕਾਰ, ਇਹ ਵੀ ਇਫੈਕਟ ਹੋਏਗੀ ਹੋਈ ਹੋਏ ਨਾ ਜੀ, ਕਿਉਂਕਿ ਸਾਰਾ ਕੁਝ ਸੀ ਜਿਹੜੀ ਈਡੀ ਹੈ ਜਾਂ ਇਲੈਕਸ਼ਨ ਕਮਿਸ਼ਨ ਹੈ, ਜੋ ਸੰਸਥਾਵਾਂ ਨੇ ਆਪਣੇ ਹੱਥ 'ਚ ਕੀਤੀਆਂ ਹੋਈਆਂ ਨੇ ਬੀਜੇਪੀ ਨੇ, ਉਹ ਆਪਣਾ ਲਗਾਤਾਰ ਕੰਮ ਕਰ ਰਹੀਆਂ ਨੇ।
ਜੀ।
ਇੱਕ ਤਾਂ ਦੁਬਿਧਾ ਵਾਲੀ ਸਥਿਤੀ ਪੈਦਾ ਕੀਤੀ ਜਾ ਰਹੀ ਹੈ ਨਾ ਜੀ, ਤਾਂ ਉਹਦੇ ਤੋਂ ਇੱਕ ਤਾਂ ਉਹ ਹਿੱਤ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਹੈ ਨਾ ਜੀ, ਪੰਜਾਬ ਦੀ ਸਥਿਤੀ ਇਹਨਾਂ ਲੋਕਾਂ ਨੂੰ ਨਹੀਂ ਸਮਝ ਲੱਗ ਰਹੀ।
ਜੀ।
ਜੋ ਦੇਖੋ ਮੈਂ ਤਾਂ ਇਹ ਮੈਂ ਕਾਂਗਰਸ ਦਾ ਜਾਂ ਹੋਰ ਕਿਸੇ ਦਾ ਕੋਈ ਨਾਲ ਮੈਂ ਹਮਾਇਤੀ ਨਹੀਂ ਹੈਗਾ, ਲੇਕਿਨ ਮੈਨੂੰ ਇਹ ਪਤਾ ਹੈ ਕਿ ਜੇਕਰ ਇਹ ਇੱਥੇ ਪੰਜਾਬ ਦੇ ਵਿੱਚੋਂ ਚਲੋ ਆਲ ਇੰਡੀਆ ਕਾਂਗਰਸ ਦੀ ਕਮੇਟੀ ਅਗਰ ਉਹ ਵੀ ਲੈ ਲੈ ਜਾਂਦੇ ਨੇ, ਚੋਣਾਂ ਹੋ ਜਾਂਦੀਆਂ ਨੇ, ਤਾਂ ਰਲ ਕੇ ਲੜਦੇ ਨੇ, ਤਾਂ ਨੇਚਰਲੀ ਕਿ ਉਹਦਾ ਜਿਹੜਾ ਫਾਇਦਾ ਦੋਨਾਂ ਨੂੰ ਮਿਲੇਗਾ।
ਅਗਰ ਇਹ ਚੋਣਾਂ ਜਿਹੜੀਆਂ ਨੇ ਰਲ ਕੇ ਨਹੀਂ ਲੜਦੇ ਤਾਂ ਕਿਤੇ ਨਾ ਕਿਤੇ akali dal ਤੇ ਬੀਜੇਪੀ ਦਾ ਕਿਤੇ ਦਾਅ ਲੱਗ ਸਕਦਾ ਦੋ ਚਾਰ ਸੀਟਾਂ ਤੇ, ਠੀਕ ਹੈ ਨਾ ਜੀ?
ਬਿਲਕੁਲ। ਹੂੰ ਬਿਲਕੁਲ।
ਕਿਉਂਕਿ ਸਾਡੇ ਦਾ ਆਪਣਾ ਇੱਕ ਵੋਟ ਬੈਂਕ ਵੱਧ ਰਿਹਾ ਨਾ, ਕਮਿਟਡ ਵੋਟ ਬੈਂਕ ਬਣ ਗਿਆ ਹੋਇਆ, ਉਹਨਾਂ ਦਾ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਹੈ ਕਿ ਅਸੀਂ ਉਸ ਜਿਹੜੀ ਦਿੱਤੀ ਜਾਂ ਹੋਰ ਜੋ ਸਹਾਇਤਾ ਦਿੱਤੀਆਂ ਨੇ, ਲੋਕ ਸਾਨੂੰ ਵੋਟਾਂ ਪਾ ਦੇਣਗੇ।
ਹੂੰ
ਹੁਣ ਇੱਥੇ ਇੱਕ ਪਾਸੇ ਇਹ ਕਿ raja warring ਨੂੰ ਜਾਂ ਜਿਹੜੇ ਦੂਸਰੇ ਹੋਰ ਆਗੂ ਨੇ, ਪ੍ਰਤਾਪ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਇਹਨਾਂ ਨੂੰ ਜਿਹੜੀ ਗੱਲ ਨਹੀਂ ਸਮਝ ਲੱਗ ਰਹੀ ਕਿ ਇਹ ਜਿਹੜੀ ਚੋਣ ਹੈ ਨਾ, ਇਹ ਲੋਕ ਸਭਾ ਦੀ ਚੋਣ ਹੈ, ਨਾ ਕਿ ਅਸੈਂਬਲੀ ਚੋਣ ਹੈ।
ਹੂੰ ਬਿਲਕੁਲ।
ਜਿਹੜਾ ਸਾਡਾ ਮੁੱਦਾ ਹੈ ਉਹ ਹੈ ਬੀਜੇਪੀ ਨੂੰ ਹਰਾਉਣਾ, ਜਿਹਦੇ ਵਾਸਤੇ ਦੋਨੋਂ ਪਾਰਟੀਆਂ ਕਮਿਟਡ, ਔਰ ਉਹ ਜਿਹੜੀ ਜਿਹੜੀ ਹਾਈ ਕਮਾਂਡ ਦੋਨਾਂ ਦੀ, ਉਹ ਵੀ ਇਸ ਗੱਲ ਸਮਝਦੀ ਹੈ ਕਿ ਅਸੀਂ ਬੀਜੇਪੀ ਨੂੰ ਹਰਾਉਣਾ ਇਸ ਗੱਲ ਤੇ।
ਹੂੰ ਜੀ।
ਜੇਕਰ ਇਹ ਸਮਝੌਤਾ ਇਹਦੇ ਜਿਹੜੀ ਜਿਹੜੀ ਇਹਨਾਂ ਹਾਈਪ ਕ੍ਰੀਏਟ ਕੀਤੀ ਹੈ ਵੜਿੰਗ ਨੇ ਜਾਂ ਹੋਰ ਸਾਰਿਆਂ ਨੇ ਵੀ ਇਹਦਾ ਬੜਾ ਭਾਰਾ ਹਾਲ ਹੋ ਜਾਏਗਾ, ਅਸੀਂ ਵਿਰੋਧੀ ਪਾਰਟੀਆਂ ਸੀ। ਉਹ ਦੇਖੋ ਕੇਰਲਾ ਦੇ ਵਿੱਚ ਵੀ ਤਾਂ ਕਾਂਗਰਸ ਤੇ ਜਿਹੜੇ ਕਮਿਊਨਿਸਟ ਨੇ ਵਿਰੋਧੀ ਪਾਰਟੀ ਨੇ ਨਾ ਜੀ, ਉਹ ਵੀ ਰਲ ਕੇ ਲੜ ਲੈਣਗੇ।
ਹੂੰ
ਜਦੋਂ ਜੇਕਰ ਇਹ ਦੋਨੋਂ ਲੜਦੇ ਨੇ ਤਾਂ ਵਿਰੋਧੀ ਪਾਰਟੀ ਤਾਂ ਹੈ ਹੀ ਹੈ ਨਾ ਬੀਜੇਪੀ ਤੇ akali dal, ਉਹਨਾਂ ਦੇ ਖਿਲਾਫ ਵਿਚਾਰ ਕਰਨ ਕਰ ਲੈਣ।
ਹੂੰ
ਤੋ ਇਸ ਕਰਕੇ ਇਹ ਜਿਹੜੇ ਲੜਾਈ ਜਿਹੜੀ ਹੈ ਨਾ, ਇਹਨੂੰ ਇਸ ਗੱਲ ਦੀ ਨਹੀਂ ਸਮਝ ਲੱਗ ਰਹੀ ਕਿ ਅਗਰ ਅਸੀਂ ਇਸ ਤਰੀਕੇ ਨਾਲ ਆਲ ਇੰਡੀਆ ਜਿਹੜੇ ਹਿੱਤ ਨੇ ਉਸ ਨੂੰ ਮੁੱਖ ਰੱਖਦੇ ਹਾਂ, ਅਲਾਇੰਸ ਕਰ ਲਈਏ ਤਾਂ ਉਹਦਾ ਫਾਇਦਾ ਦੋਨਾਂ ਪਾਰਟੀ ਨੂੰ ਹੋਏਗਾ। ਇਸ ਕਰਕੇ ਜੇਕਰ ਉਹ ਕਹਿ ਕੇ ਗਏ ਨੇ ਕਿ ਅਸੀਂ ਸਾਰਿਆਂ ਨੂੰ ਦਿੱਤਾ ਹੈ, ਉਹ ਮਤਲਬ ਕਹਿੰਦੇ ਨੇ ਕਿ ਅਸੀਂ ਆਪਣੇ ਨਹੀਂ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ, ਖਿਲਾਫ ਬਣਾ ਦਿੱਤੀ ਨਾ ਜੀ ਜਿਹੜੀ ਵੜਿੰਗ ਸਾਹਿਬ ਨੇ ਹੋਰ ਸਾਰੇ ਨੇ ਵੀ ਦਿੱਤਾ, ਪਰ ਜਿਹੜੀ ਅੱਗੇ ਜਾ ਕੇ ਇਹਨਾਂ ਨੂੰ ਨੁਕਸਾਨ ਹੋਏਗਾ, ਇਹਦੇ ਜਿਹੜਾ ਨਵਜੋਤ ਸਿੰਘ ਫੈਕਟਰ, ਜਿਹੜਾ ਸਿੱਧੂ ਫੈਕਟਰ ਸਾਹਮਣੇ ਆ ਜਾਂਦਾ ਹੈ।
ਬਿਲਕੁਲ। ਹੂੰ
ਨਵਜੋਤ ਪੰਜਾਬ ਦੀ ਰਾਜਨੀਤੀ ਦਾ ਜਿਹੜਾ ਕਿ ਜਦੋਂ ਇਲੈਕਸ਼ਨ ਆਉਂਦੀਆਂ ਨੇ ਉਦੋਂ ਜ਼ਿਆਦਾ ਸਰਗਰਮ ਹੁੰਦਾ ਹੈ।
ਹੂੰ ਬਿਲਕੁਲ ਜੀ।
ਤੁਸੀਂ ਦੇਖਿਆ ਹੋਵੇਗਾ ਉੱਨੀ ਸੌ ਵਿੱਚ, ਵੀਹ ਸੌ ਬਾਈ ਦੇ ਵਿੱਚ ਸਾਰਾ ਸਰਗਰਮੀ ਨਾਲ ਜੋ ਕੁਝ ਗੇਮ ਬਣੀ ਇਤਿਹਾਸ ਦਾ ਹਿੱਸਾ ਬਣ ਚੁੱਕੀ ਹੈ।
ਹੂੰ ਬਿਲਕੁਲ।
ਲੇਕਿਨ ਹੁਣ ਇਹ ਦੇਖਣਾ ਪਏਗਾ ਕਿ ਨਵਜੋਤ ਸਿੰਘ ਸਿੱਧੂ ਦੇ ਮਾਈਂਡ 'ਚ ਕੀ ਹੈ, ਉਹ ਕਿਹੜੀ ਗੇਮ ਪਲਾਨ ਕਰ ਰਿਹਾ ਹੈ।
ਹੂੰ ਹੂੰ
ਇੱਕ ਪਾਸੇ ਤਾਂ ਉਹ ਬੀਜੇਪੀ ਦੇ ਦਾ ਵਿਰੋਧ ਕਰਨਾ ਚਾਹੁੰਦਾ ਹੈ, ਰਾਸ਼ਟਰੀ ਜਿਹੜੀ ਜਿਹੜੀ ਪਾਰਟੀ ਹੈ ਜਾਂ ਆਲ ਅਲਾਇੰਸ ਦੀ ਜਿਹੜੀ ਹਿੱਤ ਨੇ ਉਹਦੇ ਨਾਲ ਖੜਾ ਹੈ, ਦੂਜੇ ਪਾਸੇ ਉਹ ਪਾਰਟੀ ਨਾਲ ਨਹੀਂ ਚੱਲ ਪਾ ਰਿਹਾ।
ਹੂੰ
ਹੁਣ ਤੁਸੀਂ ਵੇਖਿਆ ਹੋਵੇਗਾ ਕਿ ਭਾਵੇਂ ਲੋਕਾਂ ਦੇ ਨਾਲ ਜੁੜ ਰਹੇ ਲੋਕ ਤਾਂ ਵੇਖੋ ਆ ਜਾਂਦੇ ਨੇ ਲੋਕ, ਪਿਛਲੀਆਂ ਪਾਰਟੀ ਜਿਹੜੀਆਂ ਜਿਹੜੀਆਂ ਵੀਹ ਸੌ ਬਾਈ ਦੇ ਵਿੱਚ, ਵੀਹ ਸੌ ਸਤਾਰਾਂ ਦੇ ਵਿੱਚ ਜਿਹੜੀਆਂ ਹੋਈਆਂ ਸੀ ਰੈਲੀਆਂ, ਉਹਦੇ 'ਚ ਆ ਗਿਆ ਸੀ ਉਹ। ਦੂਸਰੀ ਗੱਲ ਹੈ ਕਿ ਉਹ ਬੰਦਾ ਐਸਾ ਹੈ, ਪਤਾ ਨਹੀਂ ਲੱਗਦੀ ਕਿਸ ਤਰੀਕੇ ਨਾਲ ਮੈਚਿਓਰਿਟੀ ਵਿੱਚ ਇੰਨੇ ਕਰਨ ਦੇ ਬਾਵਜੂਦ ਵੀ ਨਹੀਂ ਆਉਂਦੀ ਕਿ ਉਹ ਇੱਕ ਵਿਰੋਧ ਦੀ ਮਾਨਸਿਕਤਾ 'ਚ ਕੰਮ ਕਰਦਾ ਹੈ।
ਹੂੰ
ਤੁਸੀਂ ਵੇਖਿਆ ਉਹਦਾ ਮਾਈਂਡ ਹਮੇਸ਼ਾ ਵਿਰੋਧ 'ਚ ਕੰਮ ਕਰਦਾ, ਉਬਲ ਉਬਲੇ ਰਹਿੰਦਾ ਉਹ, ਜਦੋਂ ਕਿ ਉਹਦੇ ਕੋਲ ਮਾਡਲ ਵੀ ਹੈ, ਕੁਝ ਵੀ ਹੈਗੀ, ਐਸੀ ਕੋਈ ਗੱਲ ਨਹੀਂ।
ਹੂੰ ਹੂੰ
ਲੇਕਿਨ ਮੈਂ ਸਮਝਦਾ ਕਿ ਅਗਰ ਨਵਜੋਤ ਸਿੰਘ ਦਾ ਜਿਹੜਾ ਅਗਰ ਜੋ ਉਹਦੀ ਸੋਚ ਹੈ, ਅਗਰ ਉਸ ਨੂੰ ਸਪੋਰਟ ਨਹੀਂ ਮਿਲੀ, ਨਾ ਤਾਂ ਕੋਈ ਐਮਐਲਏ ਉਹਦੇ ਨਾਲ ਖੜਾ ਹੈ, ਨਾ ਦੂਸਰੇ ਖੜੇ ਨੇ। ਹਾਂ, ਫੀਲਡ ਦੇ ਵਿੱਚ ਲੋਕ ਹੈਗੇ ਨੇ ਨਾਲ ਉਹਦੇ, ਪਰ ਉਹ ਮੈਂ ਅੱਗੇ ਕਰਾਂਗੇ ਗੱਲ।
ਜੀ।
ਲੇਕਿਨ ਮੈਂ ਤਾਂ ਜੇਕਰ ਇਹ ਭਗਵੰਤ ਮਾਨ ਜੋ ਸਾਰੇ ਕਹਿੰਦੇ ਤੇਰਾਂ ਜਿੱਤਾਂਗੇ, ਅਲਟੀਮੇਟਲੀ ਫੈਸਲਾ ਲੋਕਾਂ ਨੇ ਕਰਨਾ।
ਅਲਟੀਮੇਟ ਫੈਸਲਾ ਲੋਕ ਟ੍ਰਾਂਸਫਰ ਆਫ ਵੋਟਸ ਨੇ ਕਰਨਾ, ਪਰਸੈਂਟੇਜ ਵੋਟਸ ਕਿੰਨੀ ਪੈਂਦੀ ਹੈ, ਜਿਹੜੀ ਜਦੋਂ ਜਦੋਂ ਮਲਟੀ ਕਾਰਨਰ ਕੰਟੈਕਟਸ ਹੁੰਦੇ ਨਾ, ਤੇ ਫਿਰ ਕਿਸੇ ਦੀ ਵੀ ਜਿੱਤ ਬਾਜੀ ਲੱਗ ਸਕਦੀ।
ਹੂੰ ਬਿਲਕੁਲ ਜੀ। ਜੀ।
ਜ਼ਰੂਰੀ ਨਹੀਂ ਕਿ ਭਗਵੰਤ ਮਾਨ ਜਿੱਤ ਵੀ ਸਕਦਾ ਹੈ ਜੀ, ਇਸ ਕੋਈ ਗੱਲ ਨਹੀਂ, ਲੇਕਿਨ ਸਵਾਲ ਇਹ ਹੈ ਵੀ ਕੀ ਲੋਕ ਇਸ ਬਾਰੇ ਫੈਸਲਾ ਕਰਨਗੇ।
ਹੂੰ ਬਿਲਕੁਲ।
ਐਸੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜੋ ਸਾਡੇ ਰਾਸ਼ਟਰੀ ਪੱਧਰ ਤੇ, ਭਾਰਤ ਪੱਧਰ ਤੇ ਜੋ ਰਾਜਨੀਤੀ ਬਣ ਰਹੀ ਹੈ, ਉਹ ਉਸ ਨੂੰ ਮੁੱਖ ਰੱਖਣਾ ਚਾਹੀਦਾ ਹੈ। ਪੰਜਾਬ ਦੇ ਲੋਕਾਂ ਨਾ ਆਮ ਆਦਮੀ ਪਾਰਟੀ ਵੱਲ ਵੇਖਣਾ ਚਾਹੀਦਾ ਹੈ, ਨਾ ਕਾਂਗਰਸ ਵੱਲ ਤੇ ਨਾ ਦੂਜਿਆਂ ਵੱਲ।
ਜੀ।
ਉਹਨਾਂ ਨੂੰ ਵੇਖਣਾ ਚਾਹੀਦਾ ਕਿ ਅਗਰ ਬੀਜੇਪੀ ਨੂੰ ਹਰਾਉਣਾ ਚਾਹੀਦਾ ਹੈ, ਕੌਣ ਹਰਾ ਸਕਦਾ ਹੈ? ਉਹ ਜੋ ਬੀਜੇਪੀ ਨੂੰ ਹਰਾ, ਉਹ ਮਤਲਬ ਉਹਦੇ ਵੱਲ ਵੋਟਾਂ ਪਾ ਦੇ, ਫੈਸਲਾ ਲੋਕਾਂ ਨੇ ਕਰ ਦੇਣਾ।
ਹੂੰ। ਹੂੰ।
ਤਾਂ ਐਸੇ ਬੜੀ ਸਥਿਤੀ ਠੀਕ ਗੰਭੀਰ ਹੈ ਕਿ ਪੰਜਾਬ ਦਾ ਜਿਹੜਾ ਜਿਹੜੀ ਤੇਰਾਂ ਸੀਟਾਂ ਨੇ ਕਿਸ ਪਾਸੇ ਜਾਂਦੀਆਂ।
ਬਿਲਕੁਲ ਜੀ।
ਜੀ
ਦੂਜੇ ਪਾਸੇ ਭਾਈ ਸਾਹਿਬ, ਜਿਵੇਂ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਗੱਲ ਕੀਤੀ ਤੁਸੀਂ ਕਿ ਨਵਜੋਤ ਸਿੰਘ ਸਿੱਧੂ ਦੇ ਮਨ ਦੇ ਵਿੱਚ ਕੀ ਹੈ, ਤੁਹਾਨੂੰ ਕੀ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਰਹੇ ਨੇ ਜਾਂ ਫਿਰ ਦਿਲੋਂ ਪੰਜਾਬ ਦੇ ਵਿੱਚ ਕਾਂਗਰਸ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਕਰ ਰਹੇ ਨੇ? ਕਿਉਂਕਿ ਜੇਕਰ ਨਵਜੋਤ ਸਿੰਘ ਸਿੱਧੂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਨੇ, ਕੀ ਕਾਂਗਰਸ ਹਾਈ ਕਮਾਂਡ ਉਹਨਾਂ ਨੂੰ ਖੁੱਲ੍ਹ ਦੇਵੇਗੀ ਕਿ ਪੰਜਾਬ ਦੇ ਵਿੱਚ ਨਵਜੋਤ ਸਿੰਘ ਸਿੱਧੂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਨ, ਜਾਂ ਫਿਰ ਜਿਵੇਂ ਦੋ ਹਜ਼ਾਰ ਸੋਲਾਂ ਦੇ ਵਿੱਚ, ਜਿਵੇਂ ਸਤੰਬਰ ਦੋ ਹਜ਼ਾਰ ਸੋਲਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਆਵਾਜ਼ ਇਹ ਫਰੰਟ ਬਣਾਇਆ ਗਿਆ ਸੀ, ਜਿਹੜਾ ਕਿ ਬਾਅਦ ਦੇ ਵਿੱਚ ਭਾਵੇਂ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਸੀ, ਜਾਂ ਫਿਰ ਮੁੜ ਕੋਈ ਨਵੀਂ ਖੇਤਰੀ ਪਾਰਟੀ ਉੱਭਰ ਕੇ ਪੰਜਾਬ ਦੇ ਵਿੱਚ ਨਵਜੋਤ ਸਿੰਘ ਸਿੱਧੂ ਲੈ ਕੇ ਆਉਣਗੇ, ਜਿਹੜੇ ਪੰਜਾਬ ਹਿਤੈਸ਼ੀ ਨੇ ਉਹ ਲੋਕਾਂ ਨੂੰ ਇਕੱਠੇ ਕਰਕੇ ਇੱਕ ਉਹ ਆਪਣਾ ਗਰੁੱਪ ਬਣਾ ਰਿਹਾ ਕਿ ਜੇਕਰ ਹੋਵੇ ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਅਸੀਂ ਜਿਹੜੇ ਦਿੱਲੀ ਦਾ ਦਬਦਬਾ ਵੀ ਦੇਖ ਲਿਆ, ਪੰਜਾਬ ਦੇ ਪੰਜਾਬ ਪ੍ਰਤੀ ਕੀ ਕੁਝ ਹੈ, ਆਮ ਆਦਮੀ ਪਾਰਟੀ ਪ੍ਰਤੀ ਵੀ ਲੋਕਾਂ ਨੇ ਦੇਖ ਲਿਆ, ਕਿ ਹੁਣ ਨਵਜੋਤ ਸਿੰਘ ਸਿੱਧੂ ਇਹ ਗੱਲ ਲੈ ਕੇ ਜਾਣਗੇ ਦੋ ਹਜ਼ਾਰ ਸਤਾਈ ਦੇ ਵਿੱਚ ਕਿ ਅਸੀਂ ਆਪਣੀ ਖੇਤਰੀ ਪਾਰਟੀ ਵੱਖਰੀ ਬਣਾਵਾਂਗੇ, ਦਿੱਲੀ ਵਾਲੇ ਕਦੇ ਵੀ ਪੰਜਾਬ ਦਾ ਭਲਾ ਨਹੀਂ ਚਾਹੁੰਦੇ। ਜਿਵੇਂ ਹੁਣ ਅੱਜ akali dal ਗੱਲ ਕਰਦਾ ਕਿ ਦਿੱਲੀ ਵਾਲੇ ਪੰਜਾਬ ਦਾ ਭਲਾ ਨਹੀਂ ਚਾਹੁੰਦੇ, ਭਾਵੇਂ akali dal ਨੇ ਪਹਿਲਾਂ ਬੀਜੇਪੀ ਦੇ ਨਾਲ ਜੋ ਸਾਂਝ ਰਹੀ ਹੈ ਪੰਜਾਬ ਦੇ ਵਿੱਚ, ਉਸੇ ਤਰ੍ਹਾਂ ਕਾਂਗਰਸ ਵੀ ਕਹਿੰਦੀ ਹੈ, ਕਹਿੰਦੇ ਵੀ ਦਿੱਲੀ ਵਾਲੇ ਪੰਜਾਬ ਦਾ ਭਲਾ ਨਹੀਂ ਚਾਹੁੰਦੇ, ਉਹ ਆਮ ਆਦਮੀ ਪਾਰਟੀ ਨੂੰ ਕਹਿੰਦੇ ਨੇ, ਪਰ ਦਿੱਲੀ ਤੋਂ ਉਹ ਵੀ ਚੱਲਦੇ ਆ ਨਾ। ਤੁਹਾਨੂੰ ਕੀ ਲੱਗਦਾ ਕਿ ਨਵਜੋਤ ਸਿੰਘ ਦਾ ਪੰਜਾਬ ਦੇ ਵਿੱਚ ਸਿਆਸੀ ਭਵਿੱਖ ਕੀ ਹੈ ਜੀ?
ਹਾਂ, ਤੁਸੀਂ ਬੜਾ ਵਧੀਆ ਕੁਐਸਚਨ ਕੀਤਾ, ਬੜਾ ਮਹੱਤਵਪੂਰਨ ਸਵਾਲ ਹੈ ਇੱਕ ਬੜਾ, ਕਿਉਂਕਿ ਭਵਿੱਖ ਦੀ ਜਿਹੜੀ ਸਾਰੀ ਦਿਸ਼ਾ ਵਿੱਚੋਂ ਕੀ ਨਿਕਲਦੀ ਹੈ, ਇਸ ਬਾਰੇ ਆਪਾਂ ਨੂੰ ਵਿਚਾਰ ਕਰਨਾ ਪਏਗਾ। ਮੈਂ ਦਰਸ਼ਕਾਂ ਨੂੰ ਕਹਾਂਗਾ ਕਿ ਥੋੜ੍ਹਾ ਜਿਹਾ ਇਸ ਨੂੰ ਧਿਆਨ ਨਾਲ ਆਪਣਾ ਕੰਸੈਂਟਰੇਟ ਹੋ ਕੇ ਸੁਣਨ। ਦੇਖੋ, ਇਸ ਤਰ੍ਹਾਂ ਹੈ ਕਿ ਇਸ ਲਈ ਪੰਜਾਬ ਦੀ ਸਥਿਤੀ ਬੜੀ ਟ੍ਰਿਕੀ ਬਣੀ ਹੋਈ ਹੈ।
ਬਿਲਕੁਲ ਜੀ।
ਪੰਜਾਬ ਦੇ ਵਿੱਚ ਪਾਰਟੀਆਂ ਟ੍ਰੈਡੀਸ਼ਨਲ ਰਾਜ ਕਰਦੀਆਂ ਆ ਰਹੀਆਂ ਨੇ ਸੰਤਾਲੀ ਤੋਂ, ਖਾਸ ਤੌਰ ਤੇ ਛਿਆਹਠ ਤੋਂ, ਕਾਂਗਰਸ ਤੇ ਅਕਾਲੀ।
ਹੂੰ।
ਤੀਸਰੀ ਧਿਰ ਦੀ ਜਿਹੜੀ ਸਪੇਸ ਸੀ ਉਹ ਬਣ ਗਈ ਸੀ, ਔਰ ਉਹਦਾ ਉਹਦਾ ਉਹਦੇ ਜਿਹੜੀ ਆਮ ਆਦਮੀ ਪਾਰਟੀ ਹੈ, ਉਹਨਾਂ ਨੇ ਕੋਈ ਯਤਨ ਨਹੀਂ ਕੀਤੇ।
ਜੀ। ਹੂੰ।
ਤੀਸਰੀ ਧਿਰ ਵਾਸਤੇ ਜਿਹੜੀ ਸਾਰੀ ਸੰਘਰਸ਼ ਹੈ ਜਾਂ ਸਾਰੀ ਜੋ ਲੜਾਈ ਹੈ ਜਾਂ ਸਾਡਾ ਜੋ ਇੱਕ ਤਰ੍ਹਾਂ ਦੀ ਬਿਸਾਤ ਵਿਛਾਈ ਗਈ, ਉਹ ਸਿੱਖ ਧਿਰਾਂ ਕਰਦੀਆਂ ਰਹੀਆਂ ਨੇ, ਪੰਥਕ ਧਿਰਾਂ ਕਰਦੀ ਰਹੀਆਂ ਨੇ।
ਜੀ।
ਸੰਘਰਸ਼ ਸੀ ਜਿਹੜਾ ਧਿਰਾਂ ਨੇ ਉਹਨਾਂ ਨੇ ਕੀਤਾ, ਲੇਕਿਨ ਉਹਨਾਂ ਨੇ ਯਤਨ ਵੀ ਕੀਤੇ। ਦੇਖੋ, ਉੱਨੀ ਸੌ ਅਠੱਤਰ ਦਾ ਆਪਾਂ ਲੈਂਦੇ ਹਾਂ, ਅਠੱਤਰ ਤੋਂ ਬਾਅਦ ਇੱਕ ਹਾਲਾਤ ਬਣੇ ਤੇ ਉਹ ਜਿਹੜੇ ਸਾਰੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਔਰ ਉਹਦੇ ਨਾਲ ਜਿਹੜਾ ਸਾਨੂੰ ਇਨਸਾਫ ਨਹੀਂ ਮਿਲਿਆ, ਭਾਵੇਂ ਕਰਨਾਲ ਜਾ ਕੇ ਉਹਨਾਂ ਨੇ ਜਿਹੜਾ ਗੁਰਬਚਨ ਸਿੰਘ ਬਾਬਾ ਸੀ ਉਸ ਨੂੰ ਬਰੀ ਕਰ ਦਿੱਤਾ ਗਿਆ, ਉਹਦੇ ਨਾਲ ਜ਼ਖਮ ਮਿਲੇ, ਫਿਰ ਸੰਘਰਸ਼ ਲੜਿਆ ਗਿਆ। ਉਸ ਸਮੇਂ ਜਿਹੜੀ ਸੀਗੀ akali dal ਵਿਰੋਧ ਵਿਰੋਧੀ ਪਾਰਟੀ ਸੀਗਾ ਅੱਸੀ ਤੋਂ ਬਾਅਦ। ਹੁਣ ਚੁਰਾਸੀ ਤੱਕ ਆ ਗਿਆ, ਚੁਰਾਸੀ ਤੱਕ ਸੰਘਰਸ਼ ਲੜਿਆ ਗਿਆ, ਅਨੰਤ ਕੁਰਬਾਨੀਆਂ ਹੋਈਆਂ, ਸ਼ਹੀਦੀਆਂ ਹੋਈਆਂ, ਕਿੰਨਾ ਨੁਕਸਾਨ ਹੋਇਆ ਸਾਡਾ, ਕਿੰਨੇ ਸਾਡੇ ਬੱਚੇ, ਸਾਡੇ ਨੌਜਵਾਨ ਜਿਹੜੇ ਸੀ ਉਹ ਕੋਹ ਕੋਹ ਕੇ ਮਾਰ ਦਿੱਤੇ ਗਏ। ਚੁਰਾਸੀ ਦਾ ਸਾਕਾ ਵਾਪਰਿਆ। ਹੁਣ ਅੱਜ ਤੱਕ ਇਹ ਇਤਿਹਾਸ ਜਿਹੜੇ ਸਾਈਕੋਲੋਜਿਸਟ, ਸਾਡੇ ਸਿੱਖ ਸਾਈਕੋਲੋਜਿਸਟ ਨੇ ਜਾਂ ਸਾਡੇ ਜਿਹੜੇ ਮਨੋਵਿਗਿਆਨਿਕ, ਇਸ ਗੱਲ ਦਾ ਫੈਸਲਾ ਕੀ ਕਰਨ, ਕਿਵੇਂ ਸੋਚਣਗੇ ਕਿ ਜਿਸ ਕਾਂਗਰਸ ਨੇ ਸੰਨ ਚੁਰਾਸੀ ਸਾਡੇ ਨਾਲ ਇਹ ਕੀਤਾ, ਅਸੀਂ ਉਸ ਚੁਰਾਸੀ ਤੋਂ ਬਾਅਦ ਪਹਿਲਾਂ ਬਾਨਵੇਂ ਦੇ ਵਿੱਚ, ਫਿਰ ਦੋ ਹਜ਼ਾਰ ਦੋ ਦੇ ਵਿੱਚ ਤੇ ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਤਿੰਨ ਸਰਕਾਰਾਂ ਬਣਾ ਕੇ ਦਿੱਤੀਆਂ ਕਾਂਗਰਸ।
ਬਿਲਕੁਲ। ਹੂੰ।
ਇਸ ਹਿਸਾਬ ਨਾਲ ਕਾਂਗਰਸ ਦਾ ਮਲੀਆ ਮੇਟ ਹੋ ਜਾਣਾ ਚਾਹੀਦਾ ਸੀ ਪੰਜਾਬ ਚੋਂ, ਕਿਤੇ ਇਹਦੀ ਨਿਕਲਣੀ ਚਾਹੀਦੀ, ਪਰ ਹੋ ਗਈ ਹੈ।
ਹੂੰ। ਬਿਲਕੁਲ।
ਔਰ ਉਹ ਵਧੇਰੇ ਕਰਕੇ ਇਹਦੇ ਲਈ ਅਕਾਲੀ ਜ਼ਿੰਮੇਵਾਰ ਨੇ ਔਰ ਪੰਥਕ ਧਿਰਾਂ ਜ਼ਿੰਮੇਵਾਰ ਨੇ। ਮੇਰੀ ਗੱਲ ਧਿਆਨ ਨਾਲ ਸੁਣੋ ਜਰਾ।
ਹੂੰ।
ਜਿਹੜੀਆਂ ਸੰਘਰਸ਼ੀਲ ਧਿਰਾਂ ਨੇ ਦਸ ਸਾਲ ਸੰਘਰਸ਼ ਕੀਤਾ ਮਨਦੀਪ ਜੀ, ਉਹ ਚੁਰਾਸੀ ਤੋਂ ਬਾਅਦ ਉਹਨਾਂ ਨੇ ਸੰਘਰਸ਼ ਤਾਂ ਲੜਿਆ, ਪਰ ਰਾਜਨੀਤਿਕ ਆਪਣਾ ਫਰੰਟ ਬਣਾ ਸਕੇ।
ਜੀ। ਹੂੰ। ਹੂੰ।
ਉੱਨੀ ਸੌ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਤੇ ਹੋਰ ਜਿਹੜੀਆਂ ਧਿਰਾਂ ਨੇ ਉੱਭਰ ਕੇ ਇੱਕ ਪਾਰਟੀ ਬਣਾਈ ਔਰ ਉੱਨੀ ਸੌ ਚੁਰਾਨਵੇਂ ਦੇ ਵਿੱਚ ਪ੍ਰੋਫੈਸਰ ਅਜੀਤ ਸਿੰਘ ਨੇ ਜੋ akali dal ਅੰਮ੍ਰਿਤਸਰ ਬਣਾਇਆ, ਉਹਦਾ ਵੀ ਮਕਸਦ ਇਹ, ਕਿਉਂਕਿ ਮੈਂ ਨਾਲ ਸ਼ਾਮਲ ਸ਼ਾਮਲ ਸੀ ਉਹਨਾਂ ਸਾਰੇ ਪ੍ਰਕਿਰਿਆਵਾਂ ਦੇ ਵਿੱਚ ਕਿ ਇੱਕ ਵੱਖਰੀ ਪਾਰਟੀ ਖਿਲਾਫ ਬਣੇ, ਜਾਣੀ ਕਿ ਦੋ ਤੇਰੀ ਬਣੇ ਪੰਜਾਬ ਦੇ ਪੰਥ ਦੀ, ਜਿਵੇਂ ਕਿ ਤਾਮਿਲਨਾਡੂ ਚ ਹੈ, ਉੱਥੇ ਡੀਐਮਕੇ ਦਾ ਰਾਜ, ਚਾਹੇ ਏਐਮਡੀ ਐਮ ਕੇ ਰਾਜ ਕਰੇ ਜਾਂ ਡੀਐਮਕੇ ਰਾਜ ਕਰਦੀ ਹੈ, ਉੱਥੇ ਦੋ ਹੀ ਨਾ, ਨਾ ਕਾਂਗਰਸ ਉੱਥੇ ਪੈਰ ਰੱਖ ਸਕਦੀ, ਨਾ ਬੀਜੇਪੀ ਰੱਖਦੀ ਪੈਰ।
ਜੀ। ਹੂੰ। ਹੂੰ।
ਪੰਜਾਬ ਦੀ ਰਾਜਨੀਤੀ, ਪੰਜਾਬ ਦੀ ਪੰਥਕ ਰਾਜਨੀਤੀ ਕਿਉਂ ਨਹੀਂ ਇਸ ਤਰ੍ਹਾਂ ਬਣ ਸਕਦੀ ਸੀ?
ਹੂੰ।
ਔਰ ਦੋਨੋਂ ਹੀ ਰਾਜ ਕਰਨ ਦੇ ਕਰਨੇ।
ਹੂੰ।
ਸੋ ਉਹ ਤਾਂ ਧਿਰਾਂ ਖਤਮ ਹੋ ਗਈਆਂ, ਕਿਉਂਕਿ ਸਰਕਾਰਾਂ ਨੇ ਔਰ ਸਾਡੇ ਆਪਣਿਆਂ ਨੇ ਇਸ ਗੱਲ ਨੂੰ ਲਗਾਤਾਰ ਯਤਨ ਕੀਤੇ ਨੇ ਕਿ ਇਹ ਧਿਰਾਂ ਨੂੰ ਮਾਰੋ, ਪੰਥਕ ਧਿਰਾਂ ਨੂੰ ਖਤਮ ਕਰੋ। ਐਸੀ ਤਰ੍ਹਾਂ ਜੇ ਵਿਚਾਰੀਆਂ ਜਿੰਨੀ ਪੱਥਰ ਸਾਰੇ ਪਾਸੇ ਉਹ ਟੱਕਰਾਂ ਮਾਰਦੀਆਂ ਫਿਰਦੀਆਂ ਨੇ, ਉਹਨਾਂ ਦੇ ਪੱਲੇ ਕੁਝ ਨਹੀਂ ਰਿਹਾ ਰਾਜਨੀਤਿਕ ਤੌਰ ਤੇ, ਠੀਕ ਹੈ ਨਾ ਜੀ।
ਜੀ। ਹੂੰ।
akali dal ਹੀ ਆ ਗਿਆ ਜੀ, ਫਿਰ ਦੋ ਪੰਦਰਾਂ ਸਾਲ ਰਾਜ ਕੀਤਾ।
ਜੀ।
ਹੁਣ ਉਹਦੇ ਦੌਰਾਨ ਇੰਨਾ ਕੁਝ ਹੋ ਗਿਆ ਕਿ ਉਹਦੇ ਨਾਲ ਹੁਣ akali dal ਵੱਲੋਂ ਲੋਕ ਟੁੱਟ ਗਏ ਨੇ।
ਹੂੰ।
ਉਸ ਸਪੇਸ ਦਾ ਆਮ ਆਦਮੀ ਪਾਰਟੀ ਨੇ ਉਠਾਇਆ।
ਹੂੰ।
ਉਸ ਸਪੇਸ ਦੇ ਜਿਹੜਾ ਖਲਾਅ ਵਾਲੀ ਸਥਿਤੀ ਸੀ, ਇਸ ਲਈ ਭਗਵੰਤ ਮਾਨ ਰਾਜ ਕਰ ਰਿਹਾ ਹੈ।
ਜੀ।
ਹੁਣ ਭਗਵੰਤ ਮਾਨ ਜਦੋਂ ਦੇਖੋ ਜੋ ਰਾਜ ਸੱਤਾ 'ਚ ਆ ਜਾਂਦਾ ਬੰਦਾ, ਔਰ ਖਾਸ ਤੌਰ ਤੇ ਜਦੋਂ ਕੇਜਰੀਵਾਲ ਵਰਗਾ ਜਿਹੜਾ ਚਲਾਕ ਬਿਜ਼ਨਸਮੈਨ ਹੈ ਉਹ ਵਿੱਚ ਇਨਵੋਲਵਡ ਹੈ, ਪਾਰਟੀ ਇਨਵੋਲਵਡ ਹੈ, ਤਾਂ ਉਹਨਾਂ ਨੂੰ ਪਤਾ ਹੈ ਕਿ ਉਹ ਰਾਜਨੀਤੀ ਕਿਵੇਂ ਕਰਨੀ ਹੈ।
ਹੂੰ।
ਸਾਡੀ ਰਾਜਨੀਤੀ ਸਿੱਖ ਪੰਥ ਦੀ ਰਾਜਨੀਤੀ ਹੈ ਨਾ, ਜੋ ਬੜੀ ਅਜੀਬ ਜਿਹੀ ਸਥਿਤੀ ਹੈ।
ਹੂੰ।
ਅਸੀਂ ਜਿਹੜੀ ਰਾਜਨੀਤਿਕ ਉਤਰਾਅ ਚੜ੍ਹਾਅ ਜਾਂ ਰਾਜਨੀਤਿਕ ਮੈਕੀਨੇਸ਼ਨਸ ਹੁੰਦੇ ਨੇ, ਜਾਂ ਰਾਜਨੀਤਿਕ ਜੋੜ ਤੋੜ ਜਾਂ ਰਾਜਨੀਤਿਕ ਤੌਰ ਤੇ ਜੋ ਫਾਇਦਾ ਲੈਣਾ ਹੁੰਦਾ ਹੈ, ਉਹ 'ਚ ਅਸੀਂ ਐਕਸਪਰਟ ਨਹੀਂ ਬਣੇ ਹੋਏ।
ਜੀ।
ਜਦੋਂ ਕਿ ਸਾਡਾ ਆਗੂ ਦੂਜੇ ਪਾਸੇ ਚੱਲ ਜਾਂਦਾ, ਐਕਸਪਰਟ ਬਣ ਜਾਂਦਾ, ਕਿਉਂਕਿ ਉਹ ਦਿੱਲੀ ਦਾ ਥਾਪੜਾ ਮਿਲ ਜਾਂਦਾ ਉਹਨਾਂ ਨੂੰ। ਅਸੀਂ ਪੰਥਕ ਥਾਪੜੇ ਲੋਕ ਨਹੀਂ ਸਫਲ ਹੋ ਰਹੇ।
ਹੂੰ।
ਜਿਹਨੂੰ ਲਿਪਲ ਗ੍ਰਿਫਨ ਨੇ ਵੀ ਕਿਸੇ ਸਮੇਂ ਲਿਖਿਆ ਕਿ ਜਿਹੜਾ ਸਿੱਖ ਰਾ ਸਿੱਖ ਨੇ ਇਹ ਆਪਣੇ ਬਲਦ ਵਾਂਗੂ ਸਿੱਧਾ ਹੀ ਵਾਹਣਾ ਜਾਂਦੇ ਨੇ, ਇਹ ਬ੍ਰਾਹਮਣਾਂ ਤੇ ਮੁਸਲਮਾਨਾਂ ਦਾ ਅਧਿਕਾਰ ਬਣ ਗਿਆ ਹੋਇਆ ਕਿ ਉਹ ਕਿਵੇਂ ਰਾਜਨੀਤਿਕ ਰਾਜ ਕਰਦੇ ਨੇ। ਇਹ ਸਾਡੇ ਗੈਪ ਹੈ। ਜਦੋਂ ਸਾਡੇ akali dal ਇਸ ਪਾਸੇ ਸਫਲ ਹੋ ਪਾਇਆ ਤਾਂ ਇਸ ਲਈ ਸਥਿਤੀ ਹੈ ਕਿ ਉਹ ਜਿਹੜਾ ਖਲਾ ਜਿਹੜਾ ਸਿੱਖ ਧਿਰਾਂ ਨੇ ਭਰਨਾ ਸੀਗਾ ਔਰ ਉਹ ਆਮ ਆਦਮੀ ਪਾਰਟੀ ਭਰ ਗਈ।
ਹੂੰ।
ਲੇਕਿਨ ਖਲਾ ਵਾਲੀ ਸਥਿਤੀ ਤਾਂ ਬਣੀ ਹੋਈ ਹੈ ਨਾ, ਖਲਾ ਵਾਲੀ ਸਥਿਤੀ ਤਦ ਭਰੀ ਜਾਏ ਸਿੱਖ ਵਿਚਾਰਧਾਰਾ ਅਨੁਸਾਰ ਪੰਜਾਬ ਚ ਰਾਜ ਆਏਗਾ, ਕਰਤਾਰਪੁਰੀ ਮਾਡਲ ਰਾਹੀਂ ਰਾਜ ਆਏਗਾ, ਪੰਜਾਬ ਦਾ ਆਪਣਾ ਮੌਲਿਕ ਮਾਡਲ ਹੋਏਗਾ।
ਜੀ। ਹੂੰ।
ਉਹ ਨਾ ਨਾ ਤਾਂ akali dal ਸਮਝ ਸਕਿਆ, ਨਾ ਸਾਡੀ ਪੰਥਕ ਧਿਰਾਂ ਨੇ ਇਸ ਪਾਸੇ ਯਤਨ ਕੀਤਾ। ਹੁਣ ਸਥਿਤੀ ਇਹ ਹੈ ਕਿ ਇਹ ਜਿਹੜੀ ਸਥਿਤੀ ਖਲਾਅ ਵਾਲੀ ਹੈ, ਉਹਦੇ ਚ ਨਾ ਤਾਂ akali dal ਹੁਣ ਭਰ ਸਕਿਆ ਵੀਹ ਸੌ ਬਾਈ ਤੋਂ ਬਾਅਦ, ਸੱਤ ਸਾਲ ਹੋ ਗਏ ਨੇ, ਨਾ ਪੰਥਕ ਧਿਰਾਂ ਦਾ ਕਿਤੇ ਨੁਕਸਾਨ ਆਈ ਹੈ।
ਹੂੰ।
ਸਿਮਰਨਜੀਤ ਸਿੰਘ ਮਾਨ ਆਪਣੀ ਉਮਰ ਦੇ ਆਖਰੀ ਪੜਾਅ ਤੇ ਨੇ, ਦਲ ਖਾਲਸਾ ਕਹਿੰਦੇ ਚੋਣਾਂ ਨਹੀਂ ਲੜ, ਹੋਰ ਧਿਰਾਂ ਜਿਹੜੀਆਂ ਮਤਲਬ ਇਕਬਾਲ ਵਰਗੇ ਉੱਠੇ ਜਿਹੇ ਲੋਕ ਉਹ ਵੀ ਆਪਣੇ ਕੈਦ ਕਰ ਗਏ ਹੋਏ ਨੇ।
ਹੂੰ।
ਸੋ ਇਸ ਸਥਿਤੀ ਦੇ ਵਿੱਚ ਕੀ ਕੀਤਾ ਜਾਵੇ? ਹੁਣ ਸਥਿਤੀ ਇਹ ਹੈ ਕਿ ਉਹ ਖਲਾਅ ਵਾਲੀ ਸਥਿਤੀ ਨੂੰ ਨਵਜੋਤ ਸਿੰਘ ਸਿੱਧੂ ਸਮਝ ਗਿਆ, ਪਤਾ ਨਹੀਂ ਉਹ ਇਸ ਨੂੰ ਸੋਚਦਾ ਤਾਂ ਭਾਵੇਂ ਪੰਜਾਬ ਮਾਡਲ ਦੀ ਗੱਲ ਕਰਦਾ, ਇੱਕ ਤਰ੍ਹਾਂ ਨਵੀਂ ਗੱਲ ਕਰਦਾ, ਲੋਕਾਂ ਸਪੋਰਟ ਮਿਲ ਰਹੀ ਹੈ ਉਸਨੂੰ।
ਹੂੰ। ਹੂੰ।
ਇੱਥੇ ਮੈਂ ਮੇਰਾ ਮਤਲਬ ਮੈਂ ਇੱਕ ਮੈਨੂੰ ਇੱਕ ਉਮੀਦ ਹੈਗੀ ਹੈ ਕਿ ਜੋ ਖਲਾਅ ਬਣਿਆ ਹੋਇਆ ਹੈ ਸ਼ਾਇਦ ਉਹ ਨਵਜੋਤ ਸਿੰਘ ਸਿੱਧੂ ਭਰ ਦੇਵੇ, ਲੋਕਾਂ ਦੇ ਵਿੱਚ ਆਸ ਤਾਂ ਹੈ ਹੀ ਹੈ ਨਾ।
ਹੂੰ।
ਹੁਣ ਇੱਥੇ ਮਹਿਸੂਸ ਕਰਦਾ ਕਿ ਜਾਤੀ ਦੋ ਸਥਿਤੀਆਂ ਬਣ ਗਈਆਂ।
ਜੀ।
ਜੇਕਰ ਅਕਾਲੀ ਕਾਂਗਰਸ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਹੋ ਜਾਂਦੀ ਹੈ, ਕਿਉਂਕਿ ਉਹ ਇਕੱਲਾ ਹੈ, ਦੂਜੇ ਸਾਰੇ ਦੇ ਵਿਰੁੱਧ ਨੇ, ਜੇਕਰ ਉਹਦੇ ਖਿਲਾਫ ਹੋ ਕੇ ਉਹਨੂੰ ਉਹਨੂੰ ਨੋਟਿਸ ਦਿੰਦੇ ਨੇ ਜਾਂ ਉਹਨੂੰ ਪਾਰਟੀ ਚੋਂ ਕੱਢ ਦਿੰਦੇ ਨੇ, ਤਾਂ ਨਵਜੋਤ ਸਿੰਘ ਸਿੱਧੂ ਇਕੱਲਾ ਹੋ ਇਕੱਲਾ ਹੋ ਜਾਏਗਾ।
ਜੀ। ਜੀ।
ਪਰ ਨਵਜੋਤ ਸਿੰਘ ਸਿੱਧੂ ਦੀ ਸ਼ਖਸੀਅਤ ਹੈ, ਉਹ ਬਾਕੀ ਨਾਲ ਲੈ ਕੇ ਚੱਲਣ ਵਾਲੀ ਵੀ ਨਹੀਂ।
ਹੂੰ।
ਪਰ ਪੰਜਾਬ ਦੇ ਵਿੱਚ ਜੋ ਹੋਰ ਲੋਕ ਨੇ ਬੈਠੇ ਨੇ, ਜਿਵੇਂ ਧਰਮਵੀਰ ਗਾਂਧੀ ਹੈਗੇ ਨੇ ਜਾਂ ਜਿਹੜੇ ਬੈਂਸ ਸਾਹਿਬ ਨੇ, ਸੁਖਪਾਲ ਸਿੰਘ ਖਹਿਰਾ ਹੈਗੇ ਨੇ, ਜੋ ਕੇਂਦਰ ਸਰਕਾਰ ਦੇ ਵਿਰੁੱਧ ਔਰ ਬੀਜੇਪੀ ਸਰਕਾਰ ਦੇ ਵਿਰੁੱਧ ਔਰ ਆਮ ਆਦਮੀ ਪਾਰਟੀ ਵਿਰੁੱਧ ਬੋਲਦੇ ਨੇ, ਇੱਕ ਐਸਾ ਹੈਗਾ ਪੰਦਰਾਂ ਵੀਹ ਬੰਦਿਆਂ ਦਾ ਗਰੁੱਪ ਹੈਗਾ ਜਿਹੜਾ ਕਿ ਜੁੜ ਸਕਦਾ, ਆਪਣੀ ਰਾਜਨੀਤਿਕ ਭਵਿੱਖ ਨੂੰ ਲੱਭਦਾ ਫਿਰਦਾ, ਉਹ ਵੀ ਟੱਕਰਾਂ ਮਾਰਦੇ ਫਿਰਦੇ ਨੇ।
ਹੂੰ। ਬਿਲਕੁਲ। ਜੀ।
ਮਹਿਸੂਸ ਕਰਦਾ ਕਿ ਅਗਰ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕਾਰਵਾਈ ਹੁੰਦੀ ਹੈ ਤਾਂ ਕੀ ਉਹ ਇੱਕ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਮੈਂ ਛੱਡਾਂਗਾ ਤੇ ਕੀ ਉਹ ਇੱਕ ਵੱਖਰੀ ਰੀਜਨਲ ਪਾਰਟੀ ਬਣਾ ਲਏਗਾ? ਜਿਸ ਰਣਜੀਤ ਸਿੰਘ ਰਾਏ ਦੀ ਗੱਲ ਕਰਦੇ ਹੋ, ਇਹ ਇੱਕ ਇਹ ਵੀ ਇਹਨਾਂ 'ਚ ਫੁੱਟਬਾਲ ਬਣ ਗਿਆ ਰਣਜੀਤ ਸਿੰਘ ਬਾਦਲ ਦਾ ਮਾਡਲ।
ਹੂੰ।
ਲੇਕਿਨ ਇਹਦੇ ਤੇ ਵਿਦਵਾਨਾਂ ਵਿਦਵਾਨਾਂ ਨੂੰ ਵਰਕ ਕਰਨਾ ਚਾਹੀਦਾ।
ਜੀ।
ਅਸੀਂ ਜਿਹੜੀ ਸਾਡੀ ਇੰਸਟੀਟਿਊਸ਼ਨ ਹੈ ਸੈਂਟਰ ਆਫ ਪੰਥਕ ਕ੍ਰੀਏਟੀਵਿਟੀ, ਅਸੀਂ ਬੜਾ ਕੰਮ ਕੀਤਾ ਇਹਦੇ ਤੇ। ਅਸੀਂ ਕਰਤਾਰਪੁਰੀ ਮਾਡਲ ਨੂੰ ਲਿਆ ਕੇ ਕੌਮ ਨੂੰ ਦੇ ਰਹੇ ਹਾਂ, ਦਿੱਤਾ ਹੋਇਆ ਕਿ ਇਸ ਆਧਾਰ ਤੇ ਪੰਜਾਬ ਦੀ ਨਵ ਉਸਾਰੀ ਕੀਤੀ ਜਾ ਸਕਦੀ ਹੈ।
ਇੱਕ ਪਾਸੇ ਤੇਰਾਂ ਨੁਕਾਤੀ ਪ੍ਰੋਗਰਾਮ ਜੋ ਸਿੱਧੂ ਕੋਲ ਹੈ, ਇੱਕ ਪਾਸੇ ਸਾਡੇ ਕੋਲ ਕਰਤਾਰਪੁਰੀ ਮਾਡਲ ਹੈ। ਇਹ ਪੰਜਾਬ ਦੀ ਨਵ ਉਸਾਰੀ ਕਿਸ ਢੰਗ ਨਾਲ ਕੀਤੀ ਜਾਵੇ, ਅਰਥਚਾਰਾ ਕਿਵੇਂ ਮਜ਼ਬੂਤ ਕੀਤਾ ਜਾਵੇ, ਕਿਸਾਨਾਂ ਦੀ ਸਮੱਸਿਆਵਾਂ ਕੀ ਨੇ, ਨੌਜਵਾਨਾਂ ਦੀ ਸਮੱਸਿਆਵਾਂ ਕੀ ਨੇ, ਹੋਰ ਜੋ ਸਮਾਜਿਕ ਬੁਰਾਈਆਂ ਨੇ, ਕੀ ਮੁੱਦੇ ਹੈਗੇ ਨੇ, ਸਮਾਂ ਨਹੀਂ ਮੈਂ ਦੱਸ ਸਕਾਂ, ਲੇਕਿਨ ਮੁੱਦੇ ਹੈਗੇ ਨੇ। ਜੇਕਰ ਨਵਜੋਤ ਸਿੰਘ ਸਿੱਧੂ ਐਡਰੈਸ ਕਰਕੇ ਲੋਕਾਂ ਦਾ ਵਿਸ਼ਵਾਸ ਪ੍ਰਾਪਤ ਕਰ ਜਾਂਦਾ ਹੈ ਔਰ ਉਧਰੋਂ ਕਾਂਗਰਸ ਨੂੰ ਕੱਢ ਦਿੰਦੀ ਹੈ, ਤਾਂ ਇੱਕ ਵੱਖਰੀ ਪਾਰਟੀ ਦਾ ਇੱਕ ਗੁੰਜਾਇਸ਼ ਬਣੀ ਹੋਈ ਹੈ।
ਜੀ। ਜੀ।
ਕੀ ਉਹ ਕਾਂਗਰਸ ਦੀ ਕਰੇਗਾ?
ਹੂੰ।
ਇਹਦਾ ਇੱਕ ਦੂਜਾ ਮਾਡਲ ਹੈਗਾ, ਉਹ ਹੈਗਾ ਮਹਾਰਾਸ਼ਟਰ ਦਾ, ਜਿਵੇਂ ਸ਼ਰਦ ਪਵਾਰ ਹੈ।
ਜੀ।
ਸ਼ਰਦ ਪਵਾਰ ਵੀ ਕਾਂਗਰਸ ਦਾ ਸੀ, ਉਹਨਾਂ ਨੇ ਵੱਖਰਾ ਹੋ ਕੇ ਐਨਸੀਪੀ ਬਣਾ ਲਈ।
ਹੂੰ।
ਇਸ ਦੂਜਾ ਮਾਡਲ ਹੈ ਪੱਛਮੀ ਬੰਗਾਲ ਦਾ, ਮਮਤਾ ਬੈਨਰਜੀ ਵੀ ਅਕਾਲੀ ਕਾਂਗਰਸ ਨਾਲ ਉਸੇ ਸਮੇਂ ਸੀਗੀ, ਲੇਕਿਨ ਉਹਨੇ ਕਾਂਗਰਸ ਤੋਂ ਹਟ ਕੇ ਇੱਕ ਵੱਖਰੀ ਤਾਮਿਲਨਾਡੂ ਟੀਐਮਸੀ ਬਣਾ ਲਈ, ਠੀਕ ਹੈ ਨਾ ਜੀ।
ਜੀ।
ਇਸ ਕਰਕੇ ਕੀ ਇੱਕ ਦੂਜਾ ਸਵਾਲ ਇਹ ਹੈ, ਰੀਜਨਲ ਪਾਰਟੀ ਬਣਾਉਣੀ ਜਿਹੜੀ ਉਹਦੇ ਵਾਸਤੇ ਔਖੀ ਹੈ, ਕੀ ਉਹ ਇਸ ਤਰੀਕੇ ਨਾਲ ਇੱਕ ਮਤਲਬ ਕਾਂਗਰਸ ਵਰਟੀਕਲ ਸਪਲਿਟ ਕਰਕੇ ਇਹ raja warring ਵਗੈਰਾ ਦੇਖ ਲੈਣੇ ਵੀ ਚੌਵੀ ਚ ਕੀ ਸਥਿਤੀ ਬਣਦੀ ਹੈ, ਕਿਹੋ ਜਿਹਾ ਹੁੰਦੇ ਨੇ, ਕਿਉਂਕਿ ਵੇਟ ਕਰਨਾ ਪਏਗਾ ਚੌਵੀ ਦੇ ਇਲੈਕਸ਼ਨ ਨੂੰ।
ਹੂੰ। ਜੀ।
ਉਹਦੇ ਵਿੱਚ ਜਿਹੜਾ ਜੋ ਸਿੱਧੂ ਇਹ ਸਥਿਤੀ ਨੂੰ ਭਰਨ ਵਾਸਤੇ ਕੀ ਇੱਕ ਵੱਖਰੀ ਵਰਟੀਕਲ ਸਪਲਿਟ ਕਰਕੇ ਕਾਂਗਰਸ ਬਣਾ ਸਕੇਗਾ ਜਾਂ ਇੱਕ ਰੀਜਨਲ ਪਾਰਟੀ ਬਣਾ ਸਕੇਗਾ, ਤੇ ਜੋ akali dal ਜਾਂ ਹੋਰ ਸਿੱਖਾਂ ਦੀਆਂ ਜਾਂ ਪੰਜਾਬ ਦੀਆਂ ਜਿਹੜੀਆਂ ਵੋਟਾਂ ਨੇ ਜੋ ਇਸ ਗੱਲ ਚਾਹੁੰਦੀਆਂ ਨੇ ਕਿ ਨਵਾਂ ਲੀਡਰ ਆ ਕੇ ਪੰਜਾਬ ਦੀ ਬੋਹਣੀ ਕਰੇ, ਉਹ ਜਾ ਸਕਦੇ ਨੇ।
ਬਿਲਕੁਲ। ਹੂੰ।
ਮੇਰਾ ਮੇਰਾ ਮੈਂ ਇਸ ਤਰ੍ਹਾਂ ਵੇਖਦਾ ਹੁਣ ਵਾਸਤੇ ਪਰਿਦ੍ਰਿਸ਼।
ਜੀ। ਪਰ ਨਵਜੋਤ ਸਿੰਘ ਸਿੱਧੂ ਦੂਜੇ ਪਾਸੇ ਵੀ ਆਪੇ ਗੱਲ ਕਹਿੰਦੇ ਕਹਿੰਦੇ ਵੀ ਮੈਂ ਪੰਜਾਬ ਦੇ ਲਈ ਬਹੁਤ ਸਾਰੇ ਅਹੁਦੇ ਛੱਡੇ ਨੇ। ਕਾਂਗਰਸ ਦੇ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਦੀ ਗੱਲ ਕਹੀ, ਬੀਜੇਪੀ ਮੈਨੂੰ ਅੰਮ੍ਰਿਤਸਰ ਤੋਂ ਕੁਰੂਕਸ਼ੇਤਰ ਚੋਣ ਲੜਾਉਣਾ ਚਾਹੁੰਦੀ ਸੀ ਤੇ ਮੈਂ ਪੰਜਾਬ ਦੇ ਖਾਤਰ ਰਾਜ ਸਭਾ ਵੀ ਛੱਡ ਦਿੱਤੀ। ਉਸ ਤੋਂ ਬਾਅਦ ਜਦੋਂ ਬੇਅਦਬੀ ਦਾ ਮਾਮਲੇ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਪਝੱਤਰ ਪੱਚੀ ਵਾਲਾ ਬਿਆਨ ਦੇ ਕੇ ਕਹਿੰਦੇ ਨੇ, ਕਹਿੰਦੇ ਮੈਂ ਪਹਿਲਾਂ ਬੜੇ ਅਹੁਦੇ ਛੱਡੇ ਨੇ ਤੇ ਇਹ ਵੀ ਅਹੁਦੇ ਛੱਡਦਾ। ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਦੇ ਦਿੰਦੇ ਨੇ ਕੈਪਟਨ ਸਰਕਾਰ ਦੇ ਵਿੱਚ। ਉਸ ਤੋਂ ਬਾਅਦ ਫਿਰ ਜਿਵੇਂ ਪੰਜਾਬ ਦੇ ਵਿੱਚ ਉਹਨਾਂ ਨੂੰ ਚੰਨੀ ਸਰਕਾਰ ਦੇ ਸਮੇਂ ਤੋਂ ਪਹਿਲਾਂ ਜੋ ਕੁਝ ਪ- ਪੰਜਾਬ ਦੇ ਵਿੱਚ ਪ੍ਰਧਾਨਗੀ ਸੌਂਪੀ ਜਾਂਦੀ ਹੈ, ਉਸ ਤੋਂ ਉਦੋਂ ਵੀ ਉਹ ਇੱਕ ਵਾਰ ਅਸਤੀਫਾ ਜ਼ਰੂਰ ਭੇਜ ਦਿੰਦੇ ਨੇ ਹਾਈ ਕਮਾਂਡ ਨੂੰ, ਪਰ ਉਹਨਾਂ ਦਾ ਸਵੀਕਾਰ ਨਹੀਂ ਕੀਤਾ ਜਾਂਦਾ, ਭਾਵੇਂ ਉਹ ਬੇਅਦਬੀ ਮਾਮਲੇ ਨਾਲ ਸੰਬੰਧਿਤ ਸੀ ਉਦੋਂ। ਪਰ ਤੁਹਾਨੂੰ ਕੀ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਕਾਂਗਰਸ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਨੋਟਿਸ ਜਾਰੀ ਕਰ ਦਿੱਤਾ ਜਾਂਦਾ ਹੈ ਨਵਜੋਤ ਸਿੰਘ ਸਿੱਧੂ ਨੂੰ, ਤਾਂ ਕਿਹੋ ਜਿਹੇ ਸਮੀਕਰਨ ਰਹਿਣਗੇ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਜਿਵੇਂ ਉਹਨਾਂ ਦੇ ਵੱਲੋਂ ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਕਿਹੋ ਜਿਹੇ ਹਾਲਾਤ ਪੈਦਾ ਹੋਣਗੇ? punjab congress ਕੀ ਮੁੜ ਉੱਭਰ ਜਾਵੇਗੀ ਨਵਜੋਤ ਸਿੰਘ ਸਿੱਧੂ ਤੋਂ ਬਿਨਾਂ, ਜਾਂ ਫਿਰ ਨਵਜੋਤ ਸਿੰਘ ਸਿੱਧੂ ਕਾਂਗਰਸ ਤੋਂ ਬਿਨਾਂ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਆਪਣੀ ਤਿਆਰ ਕਰ ਪਾਉਣਗੇ? ਕਿਉਂਕਿ ਜੇਕਰ ਆਪਾਂ ਦੋ ਹਜ਼ਾਰ ਤੋਂ ਸਮਾਂ ਦੇਖ ਲਈਏ, ਜਿਵੇਂ ਰਾਮੂਵਾਲੀਆ ਹੋਰਾਂ ਦੀ ਪਾਰਟੀ ਸੀ, ਜਾਂ ਫਿਰ ਮਨਪ੍ਰੀਤ ਬਾਦਲ ਦੀ ਪਾਰਟੀ ਸੀ, ਜਾਂ ਫਿਰ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪਾਰਟੀ ਬਣਾਈ ਸੀ ਵੱਖਰੀ, ਸੁਖਦੇਵ ਸਿੰਘ ਢੀਂਡਸਾ ਨੇ ਵੱਖਰੀ ਪਾਰਟੀ ਬਣਾਈ ਹੈ, ਸੁਖਪਾਲ ਸਿੰਘ ਖਹਿਰਾ ਨੇ ਵੱਖਰੀ ਪਾਰਟੀ ਬਣਾਈ ਸੀ। ਪੰਜਾਬ ਦੇ ਵਿੱਚ ਕੋਈ ਖੇਤਰੀ ਪਾਰਟੀ ਕਾਮਯਾਬ ਨਹੀਂ ਹੋਈ ਪਿਛਲੇ ਸਮੇਂ ਦੇ ਵਿੱਚ, ਭਾਵੇਂ ਆਮ ਆਦਮੀ ਪਾਰਟੀ ਨੂੰ ਜ਼ਰੂਰ ਸੀਟਾਂ ਮਿਲੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਜੇਕਰ ਨਵਜੋਤ ਸਿੰਘ ਸਿੱਧੂ ਵੱਖਰੀ ਪਾਰਟੀ ਪੰਜਾਬ ਦੇ ਵਿੱਚ ਖੇਤਰੀ ਖੜੀ ਕਰਦੇ ਨੇ ਕਿ ਲੋਕ ਸਵੀਕਾਰ ਕਰਨਗੇ? ਕਿਉਂਕਿ ਮਨਪ੍ਰੀਤ ਬਾਦਲ ਹੋਰਾਂ ਦੇ ਉਹਦੇ ਵਿੱਚ ਇਕੱਠ ਕਿੰਨਾ ਹੁੰਦਾ ਸੀ, ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵਿੱਚ ਰੈਲੀਆਂ ਦੇ ਵਿੱਚ ਇਕੱਠ ਕਿੰਨਾ ਹੁੰਦਾ ਸੀ, ਪਰ ਲੋਕ ਉਹ ਵੋਟਾਂ ਦੇ ਵਿੱਚ ਤਬਦੀਲ ਕਿਵੇਂ ਹੋਵੇਗਾ? ਕਿ ਗੱਲਾਂ ਦੇ ਨਾਲ, ਸ਼ੇਰਾਂ ਦੇ ਨਾਲ, ਠੋਕੋ ਤਾਲੀ ਜਿਵੇਂ ਸ਼ੇਰ ਅੰਦਾਜ਼ ਹੈ ਉਹਨਾਂ ਦਾ, ਕੜਾਕੇਦਾਰ ਜੇ ਕਹਿ ਦਈਏ ਭਾਸ਼ਣ ਦੇਣਾ, ਕਿ ਇਹਦੇ ਨਾਲ ਤਾਂ ਨਹੀਂ ਵੋਟਾਂ ਦੇ ਜਿਹੜੇ ਆਮ ਇੱਕ ਨਾ ਇੱਥੇ ਭਾਈ ਸਾਹਿਬ ਇੱਕ ਹੋਰ ਵੀ ਗੱਲ ਹੈਗੀ, ਜਿਹੜੀ ਪੰਜਾਬ ਦੀ ਆਰਥਿਕਤਾ ਦੀ ਗੱਲ ਕਰਦੇ ਨੇ ਉਹ ਆਮ ਵੋਟਰ ਦੇ ਸਮਝ 'ਚ ਨਹੀਂ ਆਉਂਦੀ ਜਿਹੜੀ ਗੱਲਾਂ ਉਹ ਕਰਦੇ ਨੇ ਨਵਜੋਤ ਸਿੰਘ ਸਿੱਧੂ, ਕਿਉਂਕਿ ਪੰਜਾਬ ਦੇ ਵਿੱਚ ਤਾਂ ਆਟਾ ਦਾਲ ਹੋ ਗਿਆ, ਮੁਫਤਖੋਰੀ ਹੋ ਗਿਆ, ਵੋਟਰ ਇਹਦੇ ਉੱਤੇ ਜ਼ਿਆਦਾ ਨਿਰਭਰ ਹੋ ਗਿਆ ਵੀ ਕਿਹੜਾ ਸਾਨੂੰ ਕਰਜ਼ਾ ਮਾਫ ਦੇ ਕਰ ਰਿਹਾ, ਕਿਹੜਾ ਸਾਡੇ ਰਾਸ਼ਨ ਕਾਰਡ ਦੇ ਵਿੱਚ ਫਲਾਣਾ ਢਿਮਕਾ ਜੋ ਕੁਝ ਚੱਲ ਰਿਹਾ। ਤੁਹਾਨੂੰ ਕੀ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਕਾਮਯਾਬ ਕਰਨ ਦੇ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਬਾਕੀ ਪਾਰਟੀ ਦੇ ਵਾਂਗ ਉਹ ਵੀ ਏਦਾਂ ਹੀ ਖਿੜ ਜੂਗੀ?
ਇਸ ਤਰ੍ਹਾਂ ਸਾਹ ਸਾਹਿਬ ਕਿ ਜਿਹੜੇ ਉਹ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਤੇ ਹੋਰ ਜੋ ਸੋਨੀਆ ਗਾਂਧੀ ਨੇ ਇੱਕ ਤਜਰਬਾ ਕੀਤਾ ਸੀਗਾ ਵੀਹ ਸੌ ਪਹਿਲਾਂ ਪਿਛਲੇ ਸਮੇਂ, ਜਦੋਂ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਪ੍ਰਧਾਨ ਪ੍ਰਧਾਨ ਬਣਾਇਆ ਸੀਗਾ, ਔਰ ਉਹਦੇ ਚ ਜਿਹੜੀ ਜਿਹੜੀ ਉਸ ਸਮੇਂ ਚਰਨ ਸਿੰਘ ਚੰਨੀ ਨੂੰ ਬਣਾਇਆ ਸੀ, ਉਦੋਂ ਅਮਰਿੰਦਰ ਸਿੰਘ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦਾ ਪੀਰੀਅਡ ਸ਼ੁਰੂ ਹੁੰਦਾ ਹੈ। ਲੇਕਿਨ ਉਦੋਂ ਉਦੋਂ ਵੀ ਉਹਨਾਂ ਨੇ ਇਸ ਤਰੀਕੇ ਨਾਲ ਕੋਈ ਖਾਸ ਇਸ ਤਰੀਕੇ ਨਾਲ ਕੰਮ ਕੀਤਾ ਹੋਵੇ ਜਿਹਦੇ ਕਿ ਉਹਨੂੰ ਮਹਿਸੂਸ ਕੀਤਾ ਕਿ ਕਾਂਗਰਸ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੇ ਕਾਂਗਰਸ ਨੂੰ ਬਹੁਤ ਵੱਡੀ ਸ਼ਕਤੀ ਦੇ ਦਿੱਤੀ ਹੋਵੇ।
ਹੂੰ ਹੂੰ
ਕਿਸੇ ਸਮੇਂ ਜਦੋਂ ਚਰਨਜੀਤ ਸਿੰਘ ਚੰਨੀ ਐਜ਼ ਚੀਫ ਮਿਨਿਸਟਰ ਤੇ ਇਹ ਗਏ ਸੀ ਉੱਥੇ ਦਰਬਾਰ ਸਾਹਿਬ, ਉਦੋਂ ਬੜਾ ਵੱਡਾ ਇੱਕ ਆਸ ਵੱਧ ਗਈ ਸੀਗੀ ਕਿ ਇਹ ਦੋਨੋਂ ਨੇ ਜਿਹੜੀ ਸਰਕਾਰ ਨੇ, ਕੇਂਦਰ ਸਰਕਾਰ ਨੇ ਜਾਂ ਕੇਂਦਰ ਕਾਂਗਰਸ ਸਰਕਾਰ ਨੇ ਇਹਨਾਂ ਦੇ ਵਿਸ਼ਵਾਸ ਜਤਾਇਆ, ਇਹ ਇਹਨਾਂ ਨੂੰ ਇਹ ਸ਼ਾਇਦ ਅੱਗੇ ਦੁਬਾਰਾ ਰਿਪੀਟ ਕਰ ਜਾਣ ਉੱਨੀ ਸੌ ਵੀਹ ਦੇ ਬਾਈ ਦੇ ਇਲੈਕਸ਼ਨ ਦੇ ਵਿੱਚ। ਪਰ ਉੱਥੇ ਵੀ ਸਥਿਤੀ ਗੜਬੜ, ਵਿਰੋਧ ਜਿਹੜੀ ਇਹਨਾਂ ਦੇ ਜਮਾਤ 'ਚ ਵਿਰੋਧ ਬੈਠਾ ਰਹਿੰਦਾ ਨਾ ਜੀ, ਵਿਰੋਧ ਜਿਹੜਾ ਉਹਨਾਂ ਦੇ ਆੜੇ ਆ ਰਿਹਾ।
ਹੂੰ
ਜਿਹੜੀ ਸੰਜੀਦਾ ਰਾਜਨੀਤਿਕ ਦੇ ਤੌਰ ਤੇ ਇੱਕ ਬੋਲ ਬਾਣੀ ਜਾਂ ਸੋ ਮੁੱਦਿਆਂ ਦੇ ਨਾਲ ਜਿਹੜੀ ਸਪਸ਼ਟ ਰਾਏ ਰੱਖਣੀ, ਇੱਕ ਜਜ਼ਬਾਤੀ ਉਲਾਰਪਣ ਦੇ ਵਿੱਚ ਲੋਕਾਂ ਨੂੰ ਨਾ ਲੈ ਕੇ ਜਾ ਕੇ ਜਿਹੜੀ ਚੱਲ ਸੱਚਾਈਆਂ ਨੇ, ਗਰਾਊਂਡ ਸੱਚਾਈਆਂ, ਲੋਕਾਂ ਦੇ ਮੇਨ ਮੁੱਦੇ ਨੇ, ਉਹਨਾਂ ਨੂੰ ਐਡਰੈਸ ਨਾ ਕਰਨਾ, ਇਹ ਨਵਜੋਤ ਸਿੰਘ ਸਿੱਧੂ ਦੀ ਸ਼ਖਸੀਅਤ ਦਾ ਇੱਕ ਡਰਾਬੈਕਸ ਨੇ।
ਹੂੰ
ਹੁਣ ਤੁਸੀਂ ਸਵਾਲ ਕਰਦੇ ਹੋ ਕਿ ਕਾਂਗਰਸ ਸਰਕਾਰ ਜਿਹੜੀ ਕਾਂਗਰਸ ਪਾਰਟੀ ਨੂੰ ਉਹਨਾਂ ਨੂੰ ਬਾਹਰ ਕੱਢਦੀ ਹੈ ਜਾਂ ਕੀ ਵੱਖਰੀ ਪਾਰਟੀ ਬਣਾ ਸਕਣਗੇ?
ਹੂੰ
ਮੇਰਾ ਖਿਆਲ ਮੈਂ ਮੇਰਾ ਇਮੀਡੀਏਟ ਐਕਸ਼ਨ ਹੈ ਕਿ ਨਹੀਂ ਬਣਾ ਸਕਦੇ, ਬਣਾ ਲੈਣਗੇ, ਲੇਕਿਨ ਉਸ ਤਰੀਕੇ ਜਿਵੇਂ ਪਾਰਟੀ ਦੀਆਂ ਲੋੜਾਂ ਹੁੰਦੀਆਂ ਨੇ, ਮੈਂਬਰਸ਼ਿਪ ਹੁੰਦੀ ਹੈ, ਲੋਕਾਂ ਦੇ ਅਹੁਦੇਦਾਰ ਹੁੰਦੇ ਨੇ, ਉਹਨਾਂ ਨੂੰ ਉਹਨਾਂ ਨੇ ਇੱਕ ਤਰ੍ਹਾਂ ਦਾ ਸਟਰਕਚਰ ਬੜਾ ਪਾਰਟੀ ਕਰਨਾ, ਔਰ ਉਹ ਉਹਨਾਂ ਉਹ ਸ਼ਾਇਦ ਉਹਦੇ ਚ ਉਹਨਾਂ ਚ ਉਨੀ ਉਨੀ ਸਮਰੱਥਾ ਨਹੀਂ ਹੈ। ਭਾਵੇਂ ਕਿ ਜਿਹੜੇ ਦੂਜੇ ਲੋਕ ਜਿਹਨੂੰ ਮੈਂ ਪਹਿਲਾਂ ਜ਼ਿਕਰ ਕਰ ਚੁੱਕਾ ਉਹ ਨਾਲ ਜੁੜ ਜਾਣ ਤੇ ਇੱਕ ਬੜਾ ਵੱਡਾ ਇੱਕ ਸਿਸਟਮ ਬਣ ਸਕਦਾ, ਜਿਹੜੀ ਇੱਕ ਨਵੀਂ ਪਾਰਟੀ ਬਣ ਸਕਦੀ।
ਹੂੰ
ਪਰ ਮੈਂ ਸਮਝਦਾ ਕਿ ਜ਼ਿਆਦਾ ਜ਼ਿਆਦਾ ਆਸਾਰ ਜਿਹੜੇ ਨੇ ਨਾ, ਜਿਵੇਂ ਉਹ ਚੱਲ ਰਹੇ ਨੇ, ਔਰ ਉਹ ਇੱਕ ਪਾਰਟੀ ਦੇ ਬਣ ਤਾਂ ਸਕਦੇ ਨੇ ਜੀ, ਪਰ ਉਹ ਵੀਹ ਸੌ ਚੌਵੀ ਵਾਸਤੇ ਨਹੀਂ ਹੈਗਾ।
ਹੂੰ
ਉਹ ਵੀਹ ਸੌ ਸਤਾਈ ਵਾਸਤੇ ਵੀਹ ਸੌ ਸਤਾਈ ਵਾਸਤੇ ਹੋ ਸਕਦਾ ਕਿ ਸ਼ਾਇਦ ਉਦੋਂ ਤੱਕ akali dal ਵੀ ਕੁਝ ਮਾੜਾ ਮੋਟਾ ਆਪਣੇ ਆਪ ਨੂੰ, ਜੇ ਵੀਹ ਸੌ ਚੌਵੀ 'ਚ ਕੋਈ ਸੈਟਬੈਕ ਪਹੁੰਚਦੀ ਹੈ ਜਾਂ ਕੋਈ ਸੀਟਾਂ ਲੈ ਜਾਂਦੇ ਨੇ ਜਾਂ ਵੋਟ ਬੈਂਕ 'ਚ ਵਾਧਾ ਹੁੰਦਾ ਹੈ, ਤਾਂ akali dal ਵੀ ਉਤਸ਼ਾਹਤ ਹੋ ਸਕੇਗਾ।
ਦੋ ਹਜ਼ਾਰ ਸਤਾਈ ਦਾ। ਹੂੰ, ਬਿਲਕੁਲ।
ਮੇਰੇ ਮੁਤਾਬਕ ਤਾਂ ਜੀ akali dal akali dal ਨੂੰ ਮਜ਼ਬੂਤ ਹੋਣਾ ਚਾਹੀਦਾ, not in the present situation. Akali Dal ਦੀ ਜਿਹੜੀ ਸ਼ਕਤੀ ਹੈ ਬਣਨੀ ਚਾਹੀਦੀ ਹੈ।
ਹੂੰ।
ਇਹ ਅਗਰ ਅਗਰ ਨਵਜੋਤ ਸਿੰਘ ਸਿੱਧੂ ਵਰਗੇ ਲੋਕ ਵਿੱਚ ਆ ਕੇ ਫਿਰ ਇੱਕ ਸਪੇਸ ਜਿਹੜੀ ਖਾਲੀ ਹੋਈ ਉਹ 'ਚ ਐਂਟਰ ਕਰ ਜਾਂਦੇ ਨੇ, ਤਾਂ akali dal ਵਾਸਤੇ ਇੱਕ ਹੋਰ ਸੈਟਬੈਕ ਹੋਵੇਗੀ।
ਹੂੰ।
akali dal ਵਾਸਤੇ ਵੀ ਸੌ ਸਤਾਈ ਹੋਣਾ ਹੋਰ ਮੁਸ਼ਕਲ ਹੋ ਜਾਏਗਾ, ਕਿਉਂਕਿ ਜੋ ਗੱਲਾਂ ਨਵਜੋਤ ਸਿੰਘ ਸਿੱਧੂ ਕਰਦਾ ਹੈ, ਪੰਜਾਬ ਦੇ ਜਿਹੜੀ ਦੀ ਰਗ ਹੈ, ਪੰਜਾਬ ਦੇ ਜਿਹੜੇ ਇਸ਼ੂਜ਼ ਨੇ ਉਹਨੂੰ ਉਠਾਉਂਦਾ ਹੈ, ਭਾਵੇਂ ਜਿਵੇਂ ਵੀ ਉਠਾਉਂਦਾ ਹੈ, ਔਰ ਲੋਕਾਂ ਨੂੰ ਲੋਕਾਂ ਦੇ ਮਨਾਂ ਨੂੰ ਲੱਗਦੇ ਨੇ, ਟੱਚ ਕਰਦੇ ਨੇ, ਪਰ ਅਜੇ ਉਹ ਪੰਜਾਬ ਦੇ ਉਹ ਸੈਕਸ਼ਨਸ ਨੂੰ ਜਿਹੜੇ ਵਿਦਵਾਨ ਨੇ ਜਾਂ ਜਿਹੜੇ ਸੰਜੀਦਾ ਲੋਕ ਨੇ ਜਾਂ ਪ੍ਰੈਸ ਹੈ ਜਾਂ ਮੀਡੀਆ ਹੈ, ਉਸ ਨੂੰ ਅਜੇ ਉਸ ਉਸ ਢੰਗ ਨਾਲ ਅਜੇ ਅਪੀਲ ਨਹੀਂ ਕਰ ਪਾ ਰਿਹਾ ਜਿਸ ਢੰਗ ਦੇ ਨਾਲ ਕਿ ਲੱਗੇ ਵੀ ਆਉਣ ਵਾਲੇ ਸਮੇਂ ਦਾ ਪੰਜਾਬ ਦਾ ਮੁੱਖ ਮੰਤਰੀ ਨਵਜੋਤ ਸਿੰਘ ਸਿੱਧੂ ਹੋ ਸਕਦਾ।
ਹੂੰ। ਜੀ।
ਹੁਣ ਇੱਥੇ ਲੜਾਈ ਜਿਹੜੀ ਆਪਣੀ ਬਣੇਗੀ, ਇਹ ਇਹ ਮੈਂ ਡਿਪੈਂਡ ਕਰਦਾ ਹੈ ਵੀਹ ਸੌ ਚੌਦਾਂ ਦੇ ਰਿਜ਼ਲਟ ਤੇ ਔਰ ਕਾਂਗਰਸ ਕਾਂਗਰਸ ਦੇ ਐਟੀਟਿਊਡ ਤੇ ਟੁਵਰਡਸ ਨਵਜੋਤ ਸਿੰਘ ਸਿੱਧੂ, ਔਰ ਇਹ ਅਲਾਇੰਸ ਦਾ ਕੀ ਹਾਲ ਹੁੰਦਾ ਹੈ, ਕਿਉਂਕਿ raja warring ਵੀ ਜਿਹੜਾ ਉਸ ਦਾ ਉਸ ਤਰ੍ਹਾਂ ਦਾ ਲੀਡਰ ਨਹੀਂ ਹੈਗਾ ਜਿਸ ਤਰ੍ਹਾਂ ਦਾ ਲੀਡਰ ਪੰਜਾਬ ਨੂੰ ਚਾਹੀਦਾ।
ਹੂੰ। ਜੀ। ਹੂੰ।
ਦੇਖੋ ਉਹ ਉਹ ਵੀ ਫਿਕਲ ਮਾਈਂਡ ਕਦੀ ਕਹਿੰਦਾ ਸਾਨੂੰ ਕੋਈ ਇਤਰਾਜ਼ ਨਹੀਂ, ਉਹ ਜੀ ਜਿਹੜਾ ਲੜਦਾ ਇਲੈਕਸ਼ਨ ਰੈਲੀ ਕਰਦਾ ਸਾਨੂੰ ਫਿਰ ਹੁਣ ਕਹਿੰਦਾ ਇਤਰਾਜ਼ ਹੈ।
ਹੂੰ।
ਪਰ ਸਵਾਲ ਜੀ ਨਵਜੋਤ ਸਿੰਘ ਸਿੱਧੂ ਜਾ ਰਹੇ ਲੋਕਾਂ 'ਚ, ਚਲੋ ਲੋਕ ਦੇਣਗੇ ਵੋਟਾਂ, ਦੇਣ ਦਿੰਦੇ ਵੱਖਰੀ ਗੱਲ, ਉਹ ਮੁੱਦਾ ਵੱਖਰਾ ਹੈ ਵੀ ਇਕੱਠੇ ਹੋ ਜਾਣ ਲੇਕਿਨ ਵੋਟਾਂ ਨਹੀਂ ਦਿੰਦੇ।
ਹੂੰ।
ਲੇਕਿਨ ਲੋਕ ਨਵਜੋਤ ਸਿੰਘ ਸਿੱਧੂ ਇਸ ਸਮੇਂ ਦੇ ਵਿੱਚ ਜਾ ਤਾਂ ਰਹੇ ਨੇ ਲੋਕਾਂ ਕੋਲ, ਇਹ ਗੱਲ ਤਾਂ ਕਰ ਰਹੇ ਆ ਪੰਜਾਬ ਦੀ ਦੁੱਖ ਦੀ ਰਗ ਦੀ, ਉਹ raja warring ਨਹੀਂ ਕਰ ਪਾ ਰਿਹਾ ਤੇ ਲੇਕਿਨ ਉਹ ਅਨੁਸ਼ਾਸਨ ਦਾ ਝੰਡਾ ਚਲਾਉਣਾ ਚਾਹੁੰਦਾ।
ਹੂੰ। ਬਿਲਕੁਲ।
ਸੋ ਮੈਂ ਸਮਝਦਾ ਇਸ ਲਈ ਸਥਿਤੀ ਬਾਲ ਬਾਲ ਖੁੱਲੀ ਹੈ।
ਹੂੰ।
ਇਸ ਲਈ ਜਿਹੜਾ ਗੇਂਦ ਹੈ ਨਾ ਜੀ ਸਾਰਿਆਂ ਦੇ ਪਾਲੇ 'ਚ, ਇਹ ਫੁੱਟਬਾਲ ਮੈਚ ਚੱਲ ਰਿਹਾ ਹੈ, ਹਿੱਟ ਐਂਡ ਰਨ ਹੋ ਰਹੀ ਹੈ।
ਜੀ।
ਉਸ ਹਿੱਟ ਐਂਡ ਰਨ ਦੇ ਵਿੱਚ ਆਉਣ ਵਾਲੇ ਸਮੇਂ 'ਚ ਵੀਹ ਸੌ ਚੌਵੀ ਇਲੈਕਸ਼ਨ ਹੁੰਦੀਆਂ, ਰਿਜ਼ਲਟਸ ਕੀ ਨਿਕਲਦੇ ਨੇ। ਅਗਰ ਤਾਂ ਬੀਜੇਪੀ ਜਿੱਤ ਜਾਂਦੀ ਹੈ ਤਾਂ ਸਥਿਤੀ ਹੋਰ ਹੋਏਗੀ, ਅਗਰ ਉੱਥੇ ਆਲ ਇੰਡੀਆ ਅਲਾਇੰਸ ਜਾਂ ਹੋਰ ਸਥਿਤੀ ਬਣ ਜਾਂਦੀ ਹੈ, ਬੀਜੇਪੀ ਜਿਹੜੀ ਗੱਦੀ ਲੱਗ ਜਾਂਦੀ, ਫਿਰ ਸਥਿਤੀ ਹੋਰ ਹੋਏਗੀ।
ਹੂੰ।
ਉਸ ਸਥਿਤੀ ਦੇ ਵਿੱਚ ਪੰਜਾਬ ਦੇ ਵਿੱਚ ਖਲਾ ਹੈ ਉਹ ਕਿਵੇਂ ਭਰਿਆ ਜਾਏਗਾ, ਇਸ ਵਾਸਤੇ ਜਿਹੜੀ ਸਥਿਤੀ ਹੈ ਉਹ akali dal ਵਾਸਤੇ ਵੀ ਖੁੱਲੀ ਹੈ, ਨਵਜੋਤ ਸਿੰਘ ਸਿੱਧੂ ਵਾਸਤੇ ਵੀ ਖੁੱਲੀ ਹੈ ਔਰ ਆਮ ਆਦਮੀ ਪਾਰਟੀ ਵਾਸਤੇ ਵੀ ਖੁੱਲੀ ਹੈ।
ਬਿਲਕੁਲ।
ਕਾਂਗਰਸ ਜਿਹੜੀ ਹੈ, ਅਗਰ ਅਗਰ ਨਵਜੋਤ ਸਿੰਘ ਸਿੱਧੂ ਆ ਜਾਂਦਾ ਕਾਂਗਰਸ ਛੱਡ ਕੇ, ਇੱਕ ਜਿਵੇਂ ਪਹਿਲਾਂ ਕਿਹਾ ਕਿ ਇੱਕ ਖੇਤਰੀ ਖੇਤਰੀ ਟੀਐਮਸੀ ਵਾਂਗੂ ਜਾਂ ਐਨਸੀ ਵਾਂਗੂ ਬਣਾ ਲੈਂਦਾ, ਤਾਂ ਕਾਂਗਰਸ ਦੇ ਲੋਕ ਕਿੱਧਰ ਜਾਣਗੇ?
ਹੂੰ।
ਜਿਹੜਾ ਜਿਹੜਾ ਹੁਣ ਜਾ ਰਿਹਾ ਲੋਕ ਐਡਮਿਸ ਉਹਨਾਂ ਲੋਕਾਂ ਦਾ ਰਾਬਤਾ ਤਾਂ ਬਣ ਰਿਹਾ ਨਾ ਜੀ ਉਹਦਾ, ਚਾਹੇ ਉਹ ਬਲਾਕ ਪ੍ਰਧਾਨ ਨੇ ਚਾਹੇ ਜ਼ਿਲ੍ਹਾ ਪ੍ਰਧਾਨ ਨੇ, ਸਾਰੇ ਕਰ ਰਹੇ ਨੇ, ਲੋਕ ਉਹਨੂੰ ਬਰਬਰ ਜਾ ਰਹੇ ਨੇ।
ਹੂੰ।
ਜਿਵੇਂ ਹੁਣ ਜਗਰਾਉਂ ਕਰੇਗਾ, ਬਾਘਾ ਪੁਰਾਣਾ ਕਰੇਗਾ, ਕਰਤਾਰਪੁਰ ਸਾਹਿਬ ਕਰੇਗਾ, ਸਾਰੇ ਹੋਏਗਾ ਨਾ ਜੀ। ਇਸ ਦਾ ਫਾਇਦਾ ਲਵੇਗਾ ਉਹ, ਫਾਇਦਾ ਲੈ ਕੇ ਇੱਕ ਰੀਜਨਲ ਪਾਰਟੀ ਬਣ ਸਕਦੀ ਹੈ, ਬਸ਼ਰਤੇ ਕਿ ਸਾਰੇ ਲੋਕ ਇਹਦੇ ਨਾਲ ਜੁੜਨ, ਉਹ ਇਕੱਲਾ ਹੀ ਇਕੱਲਾ ਹੀ ਨਾ ਰਹੇ, ਹੋਰ ਨਾਲ ਲੈ ਕੇ ਚੱਲੇ।
ਜੀ। ਹੂੰ।
ਔਰ ਪੰਜਾਬ ਦਾ ਇੱਕ ਮੈਂ ਮਹਿਸੂਸ ਕਰਦਾ ਕਿ ਪੰਜਾਬ ਦਾ ਜਿਹੜਾ ਮੁੱਦੇ ਨੇ, ਪੰਜਾਬ ਦਾ ਭਲਾ, ਪੰਜਾਬ ਦੀ ਨਾਲ ਸਾਰੀ ਪੰਜਾਬ ਦਾ ਭਵਿੱਖ ਦਾ ਜਿਹੜਾ ਜਿਹੜਾ ਇੱਕ ਪਰਿਦ੍ਰਿਸ਼ ਹੈ, ਪੰਜਾਬ ਦਾ ਰੋਲ ਹੈ, ਸਿੱਖ ਵਿਚਾਰਧਾਰਾ ਦਾ ਰੋਲ ਹੈ, ਗੁਰੂ ਗ੍ਰੰਥ ਸਾਹਿਬ ਦਾ ਰੋਲ ਹੈ, ਅਕਾਲ ਤਖਤ ਦੀ ਸੰਸਥਾਵਾਂ ਦਾ ਰੋਲ ਹੈ, ਇਹ ਵੀ ਆਪਣੇ ਆਪ 'ਚ ਬੜਾ ਵੱਡਾ ਫੈਕਟਰ ਹੈ ਨਾ ਜੀ।
ਹੂੰ ਬਿਲਕੁਲ।
ਤੋ ਕਿ ਚਾਹੇ ਚਾਹੇ ਨਵਜੋਤ ਸਿੱਧੂ ਆ ਜਾਏ ਜਾਂ ਕੋਈ ਆ ਜਾਏ, ਲੇਕਿਨ ਫਿਰ ਵੀ ਜਿਹੜਾ ਸਿੱਖ ਵਿਚਾਰਧਾਰਾ ਅਨੁਸਾਰ ਪੰਜਾਬ ਦੀ ਨਵ ਸਾਜੀ ਦਾ ਜਿਹੜਾ ਖਲਾ ਬਲਾ ਜਿਹੜਾ ਖਲਾ ਬਣਿਆ ਰਹੇਗਾ। ਨਵਜੋਤ ਸਿੰਘ ਸਿੱਧੂ ਵਾਸਤੇ ਨੇ, akali dal ਸਾਹਮਣੇ ਵਾਲੀਆਂ ਚੁਣੌਤੀਆਂ ਨੇ ਕਿ ਇਹਨਾਂ ਸਾਰੇ ਲਗ ਲਪੇਟ ਚੋਂ ਕਿਵੇਂ ਬਾਹਰ ਨਿਕਲੇਗਾ, ਔਰ akali dal ਵਾਸਤੇ ਵੀ ਤਾਂ ਹੈ ਹੀ ਹੈ, ਕਾਂਗਰਸ ਵਾਸਤੇ ਵੀ ਹੈ, ਆਮ ਆਦਮੀ ਪਾਰਟੀ ਵਾਸਤੇ ਵੀ ਹੈ।
ਹੂੰ ਬਿਲਕੁਲ।
ਕਿ ਆਮ ਆਦਮੀ ਪਾਰਟੀ ਦੇਖੋ ਉਹਦੇ ਐਂਟੀ ਇਨਕੰਬੈਂਸੀ ਹੋਏਗੀ ਨਾ ਜੀ, ਲੋਕ ਠੀਕ ਹੈ ਕਿ ਉਹ ਇਸ ਵੇਲੇ ਸਤਾਨਵੇਂ ਪਰਸੈਂਟ ਲੋਕ ਬਿਜਲੀ ਫਿਰ ਬਿਜਲੀ ਲੈ ਰਹੇ ਨੇ, ਪਰ ਉਹ ਉਹੀ ਕੱਪ ਕਾਫੀ ਕੁਝ ਨਹੀਂ ਨਾ ਹੈਗਾ। ਜੇਕਰ ਇਸ ਤਰ੍ਹਾਂ ਤਾਂ ਪਚਾਸੀ ਨੱਬੇ ਕਰੋੜ ਜਿਹੜੀਆਂ ਵੋਟਾਂ ਨੇ ਹਿੰਦੁਸਤਾਨ ਦੀਆਂ ਬੀਜੇਪੀ ਵਿੱਚ ਪੈ ਜਾਣੀਆਂ ਚਾਹੀਦੀਆਂ ਨੇ, ਜਿਹਨੂੰ ਲਾਭ ਮਿਲ ਰਿਹਾ। ਸੋ ਇਹ ਮਹਿਸੂਸ ਕਰਦਾ ਕਿ ਅਸਲੀ ਮੁਫਤ ਹੈਗਾ ਸਿਸਟਮ ਖਤਮ ਹੋਣਾ ਚਾਹੀਦਾ, ਕਿ ਨਵਾਂ ਪੰਜਾਬ, ਨਵਾਂ ਸਿਸਟਮ, ਇੱਕ ਨਵੀਂ ਵਿਚਾਰਧਾਰਾ ਹੋਣੀ ਚਾਹੀਦੀ ਹੈ, ਇੱਕ ਗੈਪ ਪੂਰੇ ਹੋਣੇ ਚਾਹੀਦੇ ਨੇ, ਸਿੱਖ ਸਿੱਖ ਪੰਜਾਬ ਦੇ ਲੋਕਾਂ ਨੂੰ ਕੋਈ ਸੁੱਖ ਦਾ ਸਾਹ ਮਿਲਣਾ ਚਾਹੀਦਾ ਹੈ।
ਜੀ।
ਜੀ
ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ ਕੀਤੇ।
ਧੰਨਵਾਦ ਜੀ, ਧੰਨਵਾਦ।